ਸਤਿ ਸ਼੍ਰੀ ਅਕਾਲ ਜੀ। ਆ ਗਈ ਮਹਾਰਾਣੀ ਘੁੰਮ ਕੇ ਸੈਰ ਸਪਾਟਾ ਕਰਕੇ। ਹੁਣ ਰੋਟੀ ਵੀ ਪਕਾਏਂਗੀ ਜਾਂ ਸਾਰਾ ਦਿਨ ਸੜਕਾਂ ਤੇ ਹੀ ਅਵਾਰਾਗਰਦੀ ਕਰਕੇ ਕੱਢਣਾ ਆ? ਦੁਪਹਿਰ ਦੇ ਬਾਰਾਂ ਵੱਜ ਗਏ ਆ, ਅਜੇ ਦੁਪਹਿਰ ਦੇ ਖਾਣੇ ਦੀ ਤਿਆਰੀ ਵੀ ਨਹੀਂ ਆ। ਵੈਸੇ ਵੀ ਅੱਜ ਮੇਰੇ ਪੇਕਿਆਂ ਤੋਂ ਮੰਮੀ ਪਾਪਾ, ਭਰਾ ਭਾਬੀ ਤੇ ਉਹਨਾਂ ਦੇ ਬੱਚੇ ਆਉਣ ਵਾਲੇ ਨੇ, ਤਾਂ ਸਾਰਿਆਂ ਦੇ ਲਈ ਰੋਟੀ ਬਣਾਉਣੀ ਆ। ਕਦੋਂ ਤੋਂ ਤੇਰਾ ਇੰਤਜ਼ਾਰ ਕਰਦੀ ਸੀ। ਹਾਂ, ਪਤਾ ਨਹੀਂ ਰੋਜ਼ ਸੜਕਾਂ ਤੇ ਕੀ ਖਾਕ ਛਾਣਨ ਜਾਂਦੀ ਆ। ਕਿੰਨੀ ਵਾਰ ਕਿਹਾ ਆ ਕਿ ਹੁਣ ਉਹ ਬੁੱਢੀ ਤੈਨੂੰ ਨਹੀਂ ਮਿਲੂਗੀ। ਇੰਨੀ ਵੱਡੀ ਦੁਨੀਆ ਆ, ਪਤਾ ਨਹੀਂ ਕਿਸ ਕੋਨੇ ਵਿੱਚ ਬੈਠੀ ਹੋਊਗੀ ਤੇ ਜਿੰਦਾ ਵੀ ਹੋਵੇਗੀ ਜਾਂ ਨਹੀਂ। ਕਿੰਨੀ ਵਾਰ ਤੈਨੂੰ ਸਮਝਾ ਦਿੱਤਾ ਆ, ਪਰ ਫਿਰ ਵੀ ਰੋਜ਼ ਸਵੇਰੇ ਸ਼ਾਮ ਉਹਨੂੰ ਲੱਭਣ ਦੇ ਲਈ ਨਿਕਲ ਜਾਂਦੀ ਆ। ਭਾਬੀ, ਰਸੋਈ ਵਿੱਚ ਖਾਣਾ ਬਣਾਉਣਾ ਆ, ਮੈਂ ਜਾਨੀ ਆ, ਪਰ ਮੇਰੀ ਮਾਂ ਦੇ ਬਾਰੇ ਏਦਾਂ ਨਾ ਬੋਲ। ਉਹ ਜਿੱਥੇ ਵੀ ਹੋਵੇਗੀ ਇੱਕ ਨਾ ਇੱਕ ਦਿਨ ਮੈਂ ਉਹਨੂੰ ਜ਼ਰੂਰ ਲੱਭ ਲਵਾਂਗੀ। ਆਖਿਰ ਕਿੱਥੇ ਜਾਣਗੇ ਆਪਣੀ ਧੀ ਨੂੰ ਛੱਡ ਕੇ? ਪਤਾ ਨਹੀਂ ਬੁੱਢੀ ਕਿੱਥੇ ਚਲ ਗਈ ਆ। ਚੰਗਾ ਹੋਇਆ ਚਲ ਗਈ, ਤੂੰ ਵੀ ਉਸ ਦੇ ਨਾਲ ਹੀ ਚਲੀ ਜਾਂਦੀ। ਭਾਬੀ ਦੀ ਗੱਲ ਸੁਣ ਕੇ ਨਵਦੀਪ ਕਹਿੰਦੀ ਆ, ਭਾਬੀ ਜੇ ਮੈਂ ਚਲੀ ਜਾਂਦੀ ਤਾਂ ਤੇਰੇ ਘਰ ਦਾ ਕੰਮ ਕੌਣ ਕਰਦਾ, ਰੋਟੀ ਕੌਣ ਬਣਾਉਂਦਾ? ਘੱਟੋ ਘੱਟ ਮੇਰੀ ਵਜ੍ਹਾ ਦੇ ਨਾਲ ਤੁਹਾਨੂੰ ਦੋਵਾਂ ਨੂੰ ਸਮੇਂ ਸਿਰ ਰੋਟੀ ਤਾਂ ਬਣੀ ਮਿਲ ਜਾਂਦੀ ਆ। ਨਵਦੀਪ ਦੀ ਗੱਲ ਸੁਣ ਕੇ ਹਰਜੋਤ ਦੇ ਤਨ ਬਦਨ ਵਿੱਚ ਅੱਗ ਲੱਗ ਗਈ। ਹਰਜੋਤ ਨਵਦੀਪ ਦੇ ਵਾਲ ਫੜ ਕੇ ਖਿੱਚਦੀ ਹੋਈ ਕਹਿੰਦੀ ਆ, ਬੜਾ ਦਿਮਾਗ ਖਰਾਬ ਹੋ ਗਿਆ ਆ ਤੇਰਾ, ਜ਼ੁਬਾਨ ਵੀ ਚੱਲਣ ਲੱਗੀ ਆ ਕੈਂਚੀ ਦੇ ਵਾਂਗ, ਕੱਚ ਕੱਚ ਜ਼ੁਬਾਨ ਚਲਾਉਂਦੀ ਆ ਤੂੰ। ਅੱਜ ਮੈਂ ਇਸ ਨੂੰ ਕੱਟ ਨਾ ਦਿੱਤਾ ਤਾਂ ਕਹਿਣਾ ਬੜਾ ਘਮੰਡ ਆ ਤੈਨੂੰ ਆਪਣੇ ਇੰਨਾ ਲੰਮੇ ਵਾਲਾਂ ਤੇ, ਅੱਜ ਲੰਮੇ ਵਾਲਾਂ ਨੂੰ ਕੱਟ ਨਾ ਦਿੱਤਾ ਤਾਂ ਕਹਿਣਾ। ਨਵਦੀਪ ਚੀਕਦੀ ਹੋਈ ਕਹਿੰਦੀ ਆ, ਭਾਬੀ ਮੇਰੇ ਸਿਰ ਵਿੱਚ ਦਰਦ ਹੋ ਰਹੀ ਆ, ਮੇਰੇ ਵਾਲਾਂ ਨੂੰ ਛੱਡ, ਬਹੁਤ ਤੇਜ਼ ਦਰਦ ਹੋ ਰਹੀ ਆ। ਕਮਰੇ ਵਿੱਚ ਬੈਠੇ ਹੋਏ ਆਪਣੇ ਭਰਾ ਨੂੰ ਨਵਦੀਪ ਆਵਾਜ਼ ਦਿੰਦੀ ਆ, ਵੀਰੇ ਮੈਨੂੰ ਬਚਾ, ਵੇਖ ਭਾਬੀ ਮੇਰੇ ਨਾਲ ਕੀ ਕਰ ਰਹੀ ਆ, ਛੇਤੀ ਨਾਲ ਬਾਹਰ ਆ ਤੇ ਮੈਨੂੰ ਬਚਾ ਲਾ, ਵੀਰੇ ਬਚਾ ਲਾ। ਨਵਦੀਪ ਦੀ ਆਵਾਜ਼ ਸੁਣ ਕੇ ਕਮਰੇ ਵਿੱਚੋਂ ਸਰਜੀਤ ਨਿਕਲ ਕੇ ਆਇਆ ਤੇ ਕਹਿੰਦਾ ਆ, ਨਵਦੀਪ ਕਿਉਂ ਚੀਕ ਰਹੀ ਆ? ਵੀਰੇ ਤੂੰ ਵੇਖ ਨਹੀਂ ਰਿਹਾ ਕਿ ਭਾਬੀ ਕਿਸ ਤਰ੍ਹਾਂ ਨਾਲ ਮੇਰੇ ਵਾਲਾਂ ਨੂੰ ਖਿੱਚ ਰਹੀ ਆ, ਛੇਤੀ ਨਾਲ ਮੇਰੇ ਵਾਲਾਂ ਨੂੰ ਛਡਾ। ਤਾਂ ਨਵਦੀਪ ਦਾ ਭਰਾ ਕਹਿੰਦਾ ਆ ਕਿ ਜ਼ਰੂਰ ਤੂੰ ਹੀ ਕੁਝ ਕੀਤਾ ਹੋਊਗਾ, ਉਲਟਾ ਸਿੱਧਾ ਜਵਾਬ ਦਿੱਤਾ ਹੋਊਗਾ ਆਪਣੀ ਭਾਬੀ ਦੇ ਨਾਲ, ਜ਼ਬਾਨ ਤਾਂ ਤੂੰ ਬੜੀ ਚਲਾਉਂਦੀ ਆ। ਮੈਂ ਕੁਝ ਨਹੀਂ ਕਹੂੰਗਾ, ਕੱਲ ਤੂੰ ਵਿਆਹੀ ਜਾਣਾ ਆ, ਥੋੜਾ ਜਿਹਾ ਭਾਬੀ ਤੋਂ ਤੌਰ ਤਰੀਕੇ ਸਿੱਖ ਲੈ, ਨਹੀਂ ਤਾਂ ਸਹੁਰਿਆਂ ਦੇ ਜਾ ਕੇ ਮੇਰੀ ਨੱਕ ਕਟਵਾਏਂਗੀ। ਇੰਨਾ ਕਹਿ ਕੇ ਸੁਰਜੀਤ ਘਰੋਂ ਬਾਹਰ ਚਲਾ ਗਿਆ। ਬੜੀ ਮੁਸ਼ਕਲ ਦੇ ਨਾਲ ਨਵਦੀਪ ਨੇ ਹਰਜੋਤ ਦੇ ਹੱਥਾਂ ਵਿੱਚੋਂ ਆਪਣੇ ਵਾਲਾਂ ਨੂੰ ਛਡਵਾਇਆ, ਪਰ ਫਿਰ ਵੀ ਨਵਦੀਪ ਦੇ ਬਹੁਤ ਸਾਰੇ ਵਾਲ ਹਰਜੋਤ ਦੀ ਮੁੱਠੀ ਵਿੱਚ ਟੁੱਟ ਕੇ ਰਹਿ ਜਾਂਦੇ ਹਨ। ਅੱਖਾਂ ਵਿੱਚ ਅੱਥਰੂ ਲੈ ਕੇ ਨਵਦੀਪ ਭਾਬੀ ਨੂੰ ਕਹਿੰਦੀ ਆ, ਭਾਬੀ ਅੱਜ ਤੁਹਾਡਾ ਸਮਾਂ ਆ, ਮੇਰੇ ਨਾਲ ਜਿੰਨਾ ਵੀ ਬੁਰਾ ਵਿਵਹਾਰ ਕਰਨਾ ਆ ਕਰ ਲਓ, ਪਰ ਇੱਕ ਸਮਾਂ ਇਦਾਂ ਦਾ ਜ਼ਰੂਰ ਆਊਗਾ ਜਦੋਂ ਮੈਂ ਤੁਹਾਡੇ ਤੋਂ ਵੀ ਜ਼ਿਆਦਾ ਤਾਕਤਵਰ ਹੋਵਾਂਗੀ ਕਿ ਤੁਸੀਂ ਵੇਖਦੇ ਰਹਿ ਜਾਓਗੇ। ਅੱਜ ਮੈਂ ਤੁਹਾਡੇ ਘਰ ਵਿੱਚ ਸਾਰੇ ਕੰਮ ਕਰ ਰਹੀ ਹਾਂ, ਖਾਣਾ ਬਣਾ ਰਹੀ ਹਾਂ, ਪਰ ਇੱਕ ਸਮਾਂ ਇਦਾਂ ਦਾ ਹੋਵੇਗਾ ਜਦੋਂ ਮੈਂ ਬਹਿ ਕੇ ਖਾਵਾਂਗੀ ਤੇ ਤੁਸੀਂ ਬਣਾ ਕੇ ਖਵਾਓਗੇ। ਹਰਜੋਤ ਕਹਿੰਦੀ ਆ, ਰੱਸੀ ਸੜ ਗਈ ਆ ਪਰ ਬਲ ਨਹੀਂ ਗਿਆ, ਏਦਾਂ ਕਦੇ ਨਹੀਂ ਹੋਵੇਗਾ, ਸੁਪਨੇ ਵਿੱਚ ਵੀ ਨਹੀਂ ਹੋ ਸਕਦਾ। ਆਪਣੀ ਖਿਆਲੀ ਦੁਨੀਆ ਤੋਂ ਬਾਹਰ ਆ, ਕਿਉਂਕਿ ਏਦਾਂ ਕਦੀ ਨਹੀਂ ਹੋ ਸਕਦਾ। ਹੁਣ ਜਾ ਛੇਤੀ ਰੋਟੀ ਬਣਾ, ਮੇਰੇ ਪੇਕਿਆਂ ਤੋਂ ਸਾਰਾ ਪਰਿਵਾਰ ਆ ਰਿਹਾ ਹੋਵੇਗਾ।
ਆਪਣੇ ਭਰਾ ਤੇ ਭਾਬੀ ਦੇ ਵਿਹਾਰ ਤੋਂ ਨਵਦੀਪ ਬਹੁਤ ਜ਼ਿਆਦਾ ਦੁਖੀ ਆ। ਰਸੋਈ ਵਿੱਚ ਬੈਠੀ ਬੈਠੀ ਬਹੁਤ ਦੇਰ ਤੱਕ ਰੋਂਦੀ ਰਹਿੰਦੀ ਆ। ਆਪਣੀ ਮਾਂ ਨੂੰ ਯਾਦ ਕਰਦੀ ਰਹਿੰਦੀ ਆ। ਮਾਂ, ਤੂੰ ਕਿੱਥੇ ਚਲੀ ਗਈ? ਪਿਛਲੇ ਇੱਕ ਹਫ਼ਤੇ ਤੋਂ ਮੈਂ ਤੁਹਾਨੂੰ ਲੱਭ-ਲੱਭ ਕੇ ਪਰੇਸ਼ਾਨ ਹੋ ਗਈ ਆ, ਪਰ ਤੁਸੀਂ ਕਿਤੇ ਵੀ ਨਹੀਂ ਮਿਲ ਰਹੇ। ਮੰਨਿਆ ਕਿ ਤੁਹਾਡੀ ਥੋੜੀ ਯਾਦਾਸ਼ਤ ਕਮਜ਼ੋਰ ਸੀ, ਪਰ ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਆਪਣੇ ਘਰ ਨੂੰ ਤੇ ਆਪਣੀ ਧੀ ਨੂੰ ਹੀ ਭੁੱਲ ਜਾਓ। ਜਿੱਥੇ ਕਿਤੇ ਵੀ ਆ ਮਾਂ, ਜਲਦੀ ਨਾਲ ਆਪਣੇ ਘਰ ਵਾਪਸ ਆ ਜਾ। ਤੁਹਾਡੇ ਇਲਾਵਾ ਮੇਰਾ ਇਸ ਘਰ ਵਿੱਚ ਹੈ ਹੀ ਕੌਣ ਆ? ਤੁਸੀਂ ਹੀ ਸੀ ਜੋ ਮੈਨੂੰ ਸਮਝਦੇ ਸੀ। ਭਾਬੀ ਤਾਂ ਵੈਸੇ ਵੀ ਪਰਾਈ ਆ ਤੇ ਵੀਰਾ ਵੀ ਭਾਬੀ ਦੇ ਆਉਣ ਤੋਂ ਬਾਅਦ ਪਰਾਇਆ ਹੋ ਗਿਆ ਆ। ਉਹਨਾਂ ਨੂੰ ਸਾਡੇ ਦੋਵਾਂ ਦੇ ਦੁੱਖ ਦਰਦ ਦਿਖਾਈ ਨਹੀਂ ਦਿੰਦੇ। ਇੱਕ ਤਾਂ ਤੁਹਾਡੀ ਸਿਹਤ ਠੀਕ ਨਹੀਂ ਸੀ, ਉੱਪਰ ਤੋਂ ਪਤਾ ਨਹੀਂ ਕਿੱਥੇ ਚਲੇ ਗਏ। ਤੁਹਾਡਾ ਬੁਖਾਰ ਠੀਕ ਹੋਇਆ ਵੀ ਹੋਵੇਗਾ ਕਿ ਨਹੀਂ? ਦਰਅਸਲ ਇੱਕ ਹਫ਼ਤਾ ਪਹਿਲਾਂ ਗੁਰਦੀਪ ਕੌਰ ਤੇ ਉਹਨਾਂ ਦੀ ਧੀ ਨਵਦੀਪ ਚੰਗੀਆਂ ਭਲੀਆਂ ਆਪਣੇ ਘਰ ਵਿੱਚ ਰਹਿ ਰਹੀਆਂ ਸੀ। ਨਵਦੀਪ ਵੀਹ ਸਾਲ ਦੀ ਖੂਬਸੂਰਤ ਕੁੜੀ ਆ, ਜਿਸ ਦੇ ਨੈਣ ਨਕਸ਼ ਬੜੇ ਤਿੱਖੇ ਤੇ ਵਾਲ ਕਮਰ ਤੱਕ ਲੰਮੇ ਨੇ। ਕੋਈ ਵੀ ਜਦੋਂ ਪਹਿਲੀ ਵਾਰ ਨਵਦੀਪ ਨੂੰ ਵੇਖਦਾ ਆ ਤਾਂ ਵੇਖਦਾ ਹੀ ਰਹਿ ਜਾਂਦਾ ਆ। ਭਾਬੀ ਦੇ ਸਾਹਮਣੇ ਜਦੋਂ ਵੀ ਕੋਈ ਨਵਦੀਪ ਦੀ ਖੂਬਸੂਰਤੀ ਦੀ ਤਾਰੀਫ ਕਰਦਾ ਆ ਤਾਂ ਹਰਜੋਤ ਸੜ ਭੁੱਜ ਜਾਂਦੀ ਆ। ਜਦੋਂ ਤੱਕ ਨਵਦੀਪ ਦੇ ਪਿਤਾ ਜੀ ਸੀ, ਉਦੋਂ ਤੱਕ ਘਰ ਵਿੱਚ ਸਭ ਕੁਝ ਠੀਕ ਸੀ। ਨਵਦੀਪ ਫਾਈਨਲ ਸਾਲ ਦੀ ਪੜ੍ਹਾਈ ਕਰ ਰਹੀ ਸੀ, ਪਰ ਇੱਕ ਸਾਲ ਪਹਿਲਾਂ ਹੀ ਉਸਦੇ ਪਿਤਾ ਦਾ ਦੇਹਾਂਤ ਹੋ ਗਿਆ। ਭਾਬੀ ਨੂੰ ਘਰ ਵਿੱਚ ਆਏ ਹੋਏ ਸਿਰਫ ਛੇ ਮਹੀਨੇ ਹੀ ਹੋਏ ਸੀ। ਹਾਲਾਂਕਿ ਭਰਾ ਦਾ ਰਿਸ਼ਤਾ ਪਿਤਾ ਜੀ ਦੇ ਹੁੰਦੇ ਹੀ ਤੈਅ ਹੋਇਆ ਸੀ, ਪਰ ਪਿਤਾ ਜੀ ਦੇ ਜਾਣ ਤੋਂ ਬਾਅਦ ਛੇ ਮਹੀਨੇ ਬਾਅਦ ਵਿਆਹ ਹੋਇਆ ਸੀ। ਜਦੋਂ ਭਾਬੀ ਘਰ ਵਿੱਚ ਆਈ ਤਾਂ ਕੁਝ ਦਿਨਾਂ ਤੱਕ ਤਾਂ ਠੀਕ ਰਿਹਾ, ਪਰ ਭਾਬੀ ਨੇ ਘਰ ਵਿੱਚ ਆਉਂਦਿਆਂ ਹੀ ਆਪਣਾ ਰੋਬ ਜਮਾਉਣਾ ਸ਼ੁਰੂ ਕਰ ਦਿੱਤਾ। ਪੂਰੇ ਘਰ ਤੇ ਕਬਜ਼ਾ ਕਰ ਲਿਆ। ਇਸੇ ਗੱਲ ਨੂੰ ਲੈ ਕੇ ਕਦੀ-ਕਦੀ ਨਵਦੀਪ ਦੀ ਭਾਬੀ ਦੇ ਨਾਲ ਬਹਿਸ ਵੀ ਹੋ ਜਾਂਦੀ ਸੀ। ਨਵਦੀਪ ਦੀ ਭਾਬੀ ਮਾਂ ਨੂੰ ਉਲਟਾ ਸਿੱਧਾ ਬੋਲਦੀ ਸੀ, ਜੋ ਨਵਦੀਪ ਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਕਹਿੰਦੀ ਸੀ ਕਿ ਮੈਨੂੰ ਭਾਬੀ ਕੁਝ ਵੀ ਬੋਲ ਸਕਦੀ, ਪਰ ਜਦੋਂ ਮਾਂ ਨੂੰ ਕੋਈ ਉਲਟਾ ਸਿੱਧਾ ਬੋਲਦੀ ਤਾਂ ਨਵਦੀਪ ਕੋਲੋਂ ਸਹਿ ਨਹੀਂ ਹੁੰਦਾ ਸੀ। ਕੁਝ ਦਿਨਾਂ ਤੋਂ ਗੁਰਦੀਪ ਜੀ ਦੀ ਹਾਲਤ ਠੀਕ ਨਹੀਂ ਸੀ। ਨਵਦੀਪ ਨੇ ਭਰਾ ਨੂੰ ਕਿਹਾ ਕਿ ਵੀਰੇ, ਮਾਂ ਦੀ ਸਿਹਤ ਠੀਕ ਨਹੀਂ ਆ, ਨੇੜੇ ਦੇ ਹਸਪਤਾਲ ਲੈ ਕੇ ਚਲਿਆ ਜਾ। ਤਾਂ ਭਾਬੀ ਨੇ ਕਿਹਾ, ਹਸਪਤਾਲ ਲੈ ਕੇ ਜਾਣ ਦੀ ਕੀ ਲੋੜ ਆ? ਇਹ ਬੁੱਢੀ ਅੱਸੀ ਸਾਲ ਦੀ ਹੁਣ ਹੋ ਹੋਣ ਵਾਲੀ ਆ, ਕਿੰਨਾ ਜੀਊਗੀ? ਜਿੰਨਾ ਜੀਣਾ ਸੀ ਜੀ ਲਿਆ। ਅਸੀਂ ਇਸ ਦਾ ਇਲਾਜ ਨਹੀਂ ਕਰਵਾਵਾਂਗੇ ਤੇ ਇਸ ਦੇ ਇਲਾਜ ਵਿੱਚ ਅਸੀਂ ਇੱਕ ਵੀ ਪੈਸਾ ਖਰਚ ਕਰਨ ਵਾਲੇ ਨਹੀਂ ਆ। ਥੋੜਾ ਬਹੁਤਾ ਬੁਖਾਰ ਆ, ਦੋ ਚਾਰ ਦਿਨਾਂ ਵਿੱਚ ਆਪਣੇ ਆਪ ਠੀਕ ਹੋ ਜਾਵੇਗਾ। ਭਾਬੀ, ਇਹ ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਮਾਂ ਨੂੰ ਇੱਕ ਸੌ ਚਾਰ ਬੁਖਾਰ ਆ ਤੇ ਤੁਸੀਂ ਕਹਿ ਰਹੇ ਹੋ ਆਪਣੇ ਆਪ ਠੀਕ ਹੋ ਜਾਵੇਗਾ। ਜੇ ਮਾਂ ਨੂੰ ਕੁਝ ਹੋ ਗਿਆ ਤਾਂ ਮੈਂ ਕੀ ਕਰਾਂਗੀ? ਇੱਕ ਮਾਂ ਹੀ ਤਾਂ ਹੈ ਜਿਸ ਦੀ ਵਜ੍ਹਾ ਨਾਲ ਮੈਨੂੰ ਇਹ ਘਰ ਚੰਗਾ ਲੱਗਦਾ ਆ, ਨਹੀਂ ਤਾਂ ਮੈਂ ਇਸ ਘਰ ਨੂੰ ਛੱਡ ਕੇ ਕਦੋਂ ਦੀ ਚਲ ਗਈ ਹੁੰਦੀ। ਤਾਂ ਨਵਦੀਪ ਦੀ ਭਾਬੀ ਕਹਿੰਦੀ ਆ, ਹਾਂ ਹਾਂ, ਤੂੰ ਤਾਂ ਇਹੀ ਚਾਹੁੰਦੀ ਆ ਇਸ ਘਰ ਨੂੰ ਛੱਡ ਕੇ ਜਾਣਾ। ਵੈਸੇ ਵੀ ਮੈਂ ਤੇਰੇ ਵਾਸਤੇ ਕੋਈ ਲੰਗੜਾ ਜਿਹਾ ਮੁੰਡਾ ਵੇਖ ਕੇ ਤੈਨੂੰ ਇਸ ਘਰ ਵਿੱਚੋਂ ਵਿਦਾ ਕਰ ਹੀ ਦੇਣਾ ਆ। ਮੈਂ ਤੈਨੂੰ ਜ਼ਿਆਦਾ ਦੇਰ ਇਸ ਘਰ ਵਿੱਚ ਵੈਸੇ ਵੀ ਨਹੀਂ ਰੱਖ ਸਕਦੀ। ਹਰਜੋਤ ਦੀ ਗੱਲ ਸੁਣ ਕੇ ਗੁਰਦੀਪ ਜੀ ਕਹਿੰਦੇ ਹਨ, ਹਰਜੋਤ ਮੇਰੀ ਧੀ ਦੇ ਲਈ ਲੰਗੜਾ ਕਿਉਂ ਲੱਭੇਂਗੀ? ਉਸਦੇ ਪਿਤਾ ਜੀ ਉਹਦੇ ਵਿਆਹ ਦੇ ਲਈ ਦਸ ਲੱਖ ਰੁਪਏ ਜਮ੍ਹਾਂ ਕਰਕੇ ਗਏ ਨੇ। ਉਹਨਾਂ ਪੈਸਿਆਂ ਨਾਲ ਮੈਂ ਆਪਣੀ ਧੀ ਦਾ ਵਿਆਹ ਕਰਾਂਗੀ ਤੇ ਬੜੀ ਧੂਮ-ਧਾਮ ਦੇ ਨਾਲ ਆਪਣੀ ਧੀ ਨੂੰ ਵਿਦਾ ਕਰਾਂਗੀ। ਕਿਸੇ ਲੰਗੜੇ ਦੇ ਨਾਲ ਨਹੀਂ, ਬਲਕਿ ਚੰਗੇ ਭਲੇ ਮੁੰਡੇ ਦੇ ਨਾਲ ਉਸਦਾ ਵਿਆਹ ਕਰਾਂਗੀ। ਤਾਂ ਹਰਜੋਤ ਬੋਲੀ, ਵੈਸੇ ਤਾਂ ਬੁੱਢੀਏ ਤੇਰੀ ਸਿਹਤ ਖਰਾਬ ਆ, ਪਰ ਲੜਨ ਦੇ ਲਈ ਵੇਖ ਤਾਂ ਤੁਰੰਤ ਬੋਲ ਪੈਂਦੀ ਆ। ਵੇਖਿਆ ਸੁਰਜੀਤ, ਵੈਸੇ ਤਾਂ ਮਾਵਾਂ ਧੀਆਂ ਸਾਰਾ ਦਿਨ ਕਹਿੰਦੀਆਂ ਨੇ ਕਿ ਇਹਦੀ ਯਾਦਾਸ਼ਤ ਕਮਜ਼ੋਰ ਆ, ਇਹਨੂੰ ਕੁਝ ਯਾਦ ਨਹੀਂ ਰਹਿੰਦਾ, ਪਰ ਵੇਖ ਬੁੱਢੀ ਨੂੰ ਦਸ ਲੱਖ ਰੁਪਏ ਹਜੇ ਤੱਕ ਯਾਦ ਆ। ਹਰਜੋਤ ਤੇ ਸੁਰਜੀਤ ਆਪਣੀ ਮਾਂ ਦਾ ਇਲਾਜ ਕਰਵਾਉਣ ਲਈ ਸਾਫ਼-ਸਾਫ਼ ਮਨਾ ਕਰ ਦਿੰਦੇ ਨੇ ਤੇ ਆਪਣੇ ਕਮਰੇ ਵਿੱਚ ਸੌਣ ਦੇ ਲਈ ਚਲੇ ਜਾਂਦੇ ਨੇ। ਰਾਤ ਨੂੰ ਹਰਜੋਤ ਆਪਣੇ ਘਰ ਵਾਲੇ ਨੂੰ ਕਹਿੰਦੀ ਆ, ਵੇਖੋ ਜੀ, ਤੁਹਾਡਾ ਪਿਓ ਨਵਦੀਪ ਦੇ ਵਿਆਹ ਦੇ ਨਾਮ ਤੇ ਜਿਹੜੇ ਦਸ ਲੱਖ ਰੁਪਏ ਜਮ੍ਹਾਂ ਕਰਕੇ ਗਿਆ ਆ, ਉਸ ਦੀ ਇੱਕ ਫੁੱਟੀ ਕੌੜੀ ਵੀ ਮੈਂ ਉਹਨਾਂ ਨੂੰ ਨਹੀਂ ਦਵਾਂਗੀ। ਪਿਤਾ ਜੀ ਦੇ ਪੈਸਿਆਂ ਤੇ ਜਾਇਦਾਦ ਤੇ ਸਾਡਾ ਪੂਰਾ ਅਧਿਕਾਰ ਆ। ਹੁਣ ਅਸੀਂ ਦੇਣਾ ਚਾਹੀਏ ਜਾਂ ਨਾ ਦੇਣਾ ਚਾਹੀਏ, ਇਹ ਸਾਡੀ ਮਰਜ਼ੀ ਆ, ਪਰ ਜਦੋਂ ਤੱਕ ਇਹ ਬੁੱਢੀ ਸਾਡੇ ਨਾਲ ਰਹੂਗੀ ਉਦੋਂ ਤੱਕ ਤਾਂ ਅਸੀਂ ਉਹਨਾਂ ਪੈਸਿਆਂ ਨੂੰ ਨਹੀਂ ਲੈ ਸਕਾਂਗੇ। ਇੱਦਾਂ ਕਰਦੇ ਹਾਂ, ਅਸੀਂ ਪਹਿਲਾਂ ਇਸ ਬੁੱਢੀ ਨੂੰ ਟਿਕਾਣੇ ਲਾਉਂਦੇ ਹਾਂ, ਉਸ ਤੋਂ ਬਾਅਦ ਸੋਚਾਂਗੇ ਕਿ ਨਵਦੀਪ ਦਾ ਵਿਆਹ ਕਿੱਥੇ ਕਰਨਾ ਆ ਤੇ ਕਿੰਨੇ ਪੈਸਿਆਂ ਵਿੱਚ ਕਰਨਾ ਆ। ਟਿਕਾਣੇ ਲਗਾਉਣ ਦਾ ਸੁਣ ਕੇ ਸੁਰਜੀਤ ਚੌਂਕਦੇ ਹੋਏ ਕਹਿੰਦਾ ਆ, ਹਰਜੋਤ ਤੇਰਾ ਟਿਕਾਣੇ ਲਾਉਣ ਦਾ ਕੀ ਮਤਲਬ ਆ? ਤਾਂ ਹਰਜੋਤ ਕਹਿੰਦੀ ਆ, ਵੈਸੇ ਵੀ ਤੇਰੀ ਮਾਂ ਦੀ ਯਾਦਾਸ਼ਤ ਠੀਕ ਨਹੀਂ ਰਹਿੰਦੀ, ਕੱਲ ਉਹਨਾਂ ਨੂੰ ਅਸੀਂ ਹਸਪਤਾਲ ਦੇ ਨਾਂ ਤੇ ਕਿਤੇ ਲੈ ਕੇ ਚੱਲਦੇ ਆਂ ਤੇ ਕਿਤੇ ਛੱਡ ਆਵਾਂਗੇ ਤੇ ਛੇਤੀ ਹੀ ਜਿੱਦਾਂ ਦਾ ਵੀ ਮੁੰਡਾ ਮਿਲਦਾ ਆ ਵੇਖ ਕੇ ਤੇਰੀ ਭੈਣ ਦਾ ਵਿਆਹ ਕਰ ਦਵਾਂਗੇ, ਨਹੀਂ ਤਾਂ ਇਸ ਬੁੱਢੀ ਪੂਰੇ ਦਸ ਲੱਖ ਰੁਪਏ ਆਪਣੀ ਧੀ ਦੇ ਵਿਆਹ ਤੇ ਖਰਚ ਕਰ ਦੂਗੀ। ਹਾਂ, ਇਹ ਗੱਲ ਤਾਂ ਤੂੰ ਸਹੀ ਕਹਿ ਰਹੀ ਆ ਹਰਜੋਤ, ਮੈਂ ਕੱਲ ਹੀ ਸ਼ਹਿਰ ਵਿੱਚ ਇੱਕ ਬਿਰਧ ਆਸ਼ਰਮ ਦੇ ਨਾਲ ਗੱਲ ਕਰਦਾ ਆ, ਉੱਥੇ ਇਸ ਬੁੱਢੀ ਨੂੰ ਭੇਜ ਦਵਾਂਗਾ। ਦੂਸਰੇ ਦਿਨ ਸੁਰਜੀਤ ਆਪਣੀ ਮਾਂ ਨੂੰ ਕਹਿੰਦਾ ਆ, ਮਾਂ ਤੂੰ ਤਿਆਰ ਹੋ ਜਾ, ਮੈਂ ਤੈਨੂੰ ਡਾਕਟਰ ਦੇ ਕੋਲ ਵਿਖਾਉਣ ਲਈ ਲੈ ਕੇ ਜਾ ਰਿਹਾ ਆ। ਨਵਦੀਪ ਖੁਸ਼ ਹੁੰਦੇ ਹੋਏ ਕਹਿੰਦੀ ਆ ਕਿ ਸੱਚ ਵਿੱਚ ਵੀਰੇ ਤੁਸੀਂ ਮਾਂ ਨੂੰ ਡਾਕਟਰ ਦੇ ਕੋਲ ਦਿਖਾਉਣ ਦੇ ਲਈ ਲੈ ਕੇ ਜਾ ਰਹੇ ਹੋ? ਹੋ ਚਲੋ ਮੈਂ ਵੀ ਮਾਂ ਦੇ ਨਾਲ ਚੱਲਦੀ ਆ। ਤਾਂ ਨਵਦੀਪ ਦਾ ਭਰਾ ਕਹਿੰਦਾ ਆ, ਤੂੰ ਉੱਥੇ ਮੇਰੇ ਨਾਲ ਜਾ ਕੇ ਕੀ ਕਰੇਂਗੀ, ਘਰੇ ਬਹੁਤ ਸਾਰੇ ਕੰਮ ਨੇ, ਤੂੰ ਘਰ ਹੀ ਰੁਕ। ਠੀਕ ਹੈ ਵੀਰੇ, ਵੈਸੇ ਵੀ ਅੱਜ ਮੇਰੇ ਕਾਲਜ ਵਿੱਚ ਪ੍ਰੈਕਟੀਕਲ ਆ, ਮੈਂ ਆਪਣੇ ਕਾਲਜ ਦਾ ਕੰਮ ਨਿਪਟਾ ਆਉਂਦੀ ਹਾਂ, ਤੁਸੀਂ ਮਾਂ ਨੂੰ ਦਿਖਾ ਕੇ ਲੈ ਆਓ। ਸੁਰਜੀਤ ਗੁਰਦੀਪ ਜੀ ਨੂੰ ਲੈ ਕੇ ਦੂਸਰੇ ਸ਼ਹਿਰ ਚਲਾ ਜਾਂਦਾ ਆ, ਜਿੱਥੇ ਇੱਕ ਬਿਰਧ ਆਸ਼ਰਮ ਵਿੱਚ ਉਹ ਉਹਨਾਂ ਨੂੰ ਛੱਡਣ ਗਿਆ ਸੀ। ਇੱਧਰ ਨਵਦੀਪ ਜਦੋਂ ਕਾਲਜ ਜਾਣ ਦੇ ਲਈ ਤਿਆਰ ਹੁੰਦੀ ਆ ਤਾਂ ਹਰਜੋਤ ਉਹਦੇ ਹੱਥੋਂ ਕਿਤਾਬਾਂ ਖੋਹ ਕੇ ਸੁੱਟ ਦਿੰਦੀ ਆ ਤੇ ਕਹਿੰਦੀ ਆ, ਅੱਜ ਤੋਂ ਤੇਰਾ ਕਾਲਜ ਜਾਣਾ ਬੰਦ ਆ, ਬੜੀ ਪੜ੍ਹਾਈ ਕਰ ਲਈ ਤੂੰ।
ਹੁਣ ਅਸੀਂ ਤੇਰੀ ਪੜ੍ਹਾਈ ਤੇ ਪੈਸੇ ਖਰਚ ਨਹੀਂ ਕਰ ਸਕਦੇ। ਜਿੱਦਾਂ ਅਸੀਂ ਕਹਾਂਗੇ ਉਦਾਂ ਹੀ ਤੈਨੂੰ ਕਰਨਾ ਪਵੇਗਾ। ਭਾਬੀ, ਕਿੱਦਾਂ ਦੀਆਂ ਗੱਲਾਂ ਕਰਦੀ ਆਂ? ਮੇਰਾ ਅੱਜ ਫਾਈਨਲ ਈਅਰ ਦਾ ਪ੍ਰੈਕਟੀਕਲ ਆ, ਜੇ ਨਹੀਂ ਜਾਵਾਂਗੀ ਤਾਂ ਮੇਰੇ ਤਿੰਨਾਂ ਸਾਲਾਂ ਦੀ ਮਿਹਨਤ ਬਰਬਾਦ ਹੋ ਜਾਊਗੀ। ਤਾਂ ਉਹਦੀ ਭਾਬੀ ਕਹਿੰਦੀ ਆ, ਵੈਸੇ ਵੀ ਪੜ੍ਹਾਈ ਕਰਕੇ ਤੂੰ ਕਿਹੜਾ ਕੋਈ ਨੌਕਰੀ ਕਰਨੀ ਆ? ਚੁੱਪਚਾਪ ਘਰ ਦੇ ਕੰਮ ਧੰਦੇ ਵੇਖ। ਤੇਰੇ ਹੁੰਦੇ ਹੋਏ ਮੈਂ ਘਰ ਦਾ ਇੱਕ ਵੀ ਕੰਮ ਨਹੀਂ ਕਰਾਂਗੀ। ਜਾ ਜਾ ਕੇ ਪਹਿਲਾਂ ਰਸੋਈ ਵਿੱਚ ਰੋਟੀ ਬਣਾ ਤੇ ਉਹਦੇ ਬਾਅਦ ਪੂਰੇ ਘਰ ਦੀ ਸਫਾਈ ਕਰ ਲਵੀਂ, ਤੇ ਮੈਂ ਬਾਲਟੀ ਵਿੱਚ ਕੱਪੜੇ ਭਿਉਂ ਕੇ ਰੱਖ ਦਿੱਤੇ ਨੇ, ਉਹਨਾਂ ਨੂੰ ਵੀ ਧੋ ਲਵੀਂ। ਭਾਬੀ, ਮੈਂ ਇਹ ਸਾਰਾ ਕੰਮ ਕਾਲਜ ਤੋਂ ਵਾਪਸ ਆ ਕੇ ਕਰ ਦਵਾਂਗੀ, ਪਲੀਜ਼ ਅੱਜ ਮੈਨੂੰ ਕਾਲਜ ਜਾਣ ਦੇ। ਤਾਂ ਹਰਜੋਤ ਕਹਿੰਦੀ ਆ, ਤੂੰ ਏਦਾਂ ਨਹੀਂ ਮੰਨੇਗੀ। ਹਰਜੋਤ ਨਵਦੀਪ ਨੂੰ ਕਮਰੇ ਵਿੱਚ ਬੰਦ ਕਰ ਦਿੰਦੀ ਆ ਤੇ ਬਾਹਰੋਂ ਕੁੰਡੀ ਲਾ ਦਿੰਦੀ ਆ। ਨਵਦੀਪ ਰੋਂਦੀ ਰਹਿੰਦੀ ਆ, ਭਾਬੀ ਮੈਨੂੰ ਕਾਲਜ ਜਾਣ ਦੇ, ਮੇਰੇ ਤਿੰਨ ਸਾਲ ਦੀ ਮਿਹਨਤ ਬਰਬਾਦ ਹੋ ਜਾਊਗੀ। ਪਰ ਹਰਜੋਤ ਨੂੰ ਨਾ ਤਾਂ ਨਵਦੀਪ ਦੀ ਖੂਬਸੂਰਤੀ ਪਸੰਦ ਸੀ ਤੇ ਨਾ ਹੀ ਉਹਦੀ ਪੜ੍ਹਾਈ ਲਿਖਾਈ, ਉਹ ਦੋਵਾਂ ਤੋਂ ਹੀ ਸੜਦੀ ਸੀ। ਹਰਜੋਤ ਦੁਪਹਿਰ ਤੱਕ ਨਵਦੀਪ ਦੇ ਕਮਰੇ ਦਾ ਦਰਵਾਜ਼ਾ ਨਹੀਂ ਖੋਲ੍ਹਦੀ। ਦੁਪਹਿਰ ਦੇ ਦੋ ਵਜੇ ਸੁਰਜੀਤ ਹੜਬੜਾਉਂਦਾ ਹੋਇਆ ਘਰ ਆਉਂਦਾ ਆ ਤੇ ਮਾਂ ਮਾਂ ਕਰਕੇ ਚੀਕਦਾ ਆ। ਸੁਰਜੀਤ ਦੀ ਆਵਾਜ਼ ਸੁਣ ਕੇ ਨਵਦੀਪ ਖਿੜਕੀ ਦੇ ਕੋਲ ਆਉਂਦੀ ਆ ਤੇ ਕਹਿੰਦੀ ਆ, ਕੀ ਹੋਇਆ ਵੀਰੇ, ਮਾਂ ਠੀਕ ਤਾਂ ਹੈ ਨਾ? ਉਹਨਾਂ ਨੂੰ ਡਾਕਟਰ ਨੂੰ ਦਿਖਾ ਲਿਆ ਆ? ਕੀ ਕਿਹਾ ਡਾਕਟਰ ਨੇ? ਮਾਂ ਕਿੱਥੇ ਆ? ਛੇਤੀ ਮੇਰਾ ਦਰਵਾਜ਼ਾ ਖੋਲ, ਮੈਨੂੰ ਬੜੀ ਘਬਰਾਹਟ ਹੋ ਰਹੀ ਆ। ਨਵਦੀਪ ਇੱਕ ਹੀ ਸਾਹ ਵਿੱਚ ਸਾਰੇ ਸਵਾਲ ਪੁੱਛ ਲੈਂਦੀ ਆ। ਸੁਰਜੀਤ ਝੂਠਾ ਜਿਹਾ ਰੋਣਾ ਰੋਂਦਾ ਆ ਤੇ ਕਹਿੰਦਾ ਆ, ਨਵਦੀਪ ਪਤਾ ਨਹੀਂ ਮਾਂ ਕਿੱਥੇ ਚਲ ਗਈ ਆ। ਡਾਕਟਰ ਨੂੰ ਦਿਖਾਉਣ ਤੋਂ ਬਾਅਦ ਮੈਂ ਉਹਨਾਂ ਨੂੰ ਹਸਪਤਾਲ ਦੇ ਬਾਹਰ ਬੈਂਚ ਤੇ ਬਿਠਾ ਦਿੱਤਾ ਸੀ ਤੇ ਮੈਂ ਉਹਨਾਂ ਦੇ ਲਈ ਜੂਸ ਲੈਣ ਚਲਾ ਗਿਆ ਸੀ। ਜਦੋਂ ਵਾਪਸ ਆਇਆ ਤਾਂ ਮਾਂ ਬੈਂਚ ਤੇ ਨਹੀਂ ਸੀ। ਮੈਂ ਚਾਰੇ ਪਾਸੇ ਲੱਭਿਆ ਪਰ ਕਿਤੇ ਵੀ ਦਿਖਾਈ ਨਾ ਦਿੱਤੀ। ਦੋ ਘੰਟੇ ਮੈਂ ਹਸਪਤਾਲ ਦੇ ਚਾਰ ਚੁਫੇਰੇ ਸੜਕਾਂ ਨੂੰ ਛਾਣ ਮਾਰਿਆ ਪਰ ਫਿਰ ਵੀ ਮਾਂ ਕਿਤੇ ਨਹੀਂ ਮਿਲੀ। ਕੀ ਕਹਿ ਰਿਹਾ ਆ ਵੀਰੇ, ਏਦਾਂ ਮਾਂ ਕਿੱਥੇ ਜਾ ਸਕਦੀ ਆ? ਉਹ ਏਦਾਂ ਕਿਤੇ ਨਹੀਂ ਜਾਂਦੀ। ਹਰਜੋਤ ਕਹਿੰਦੀ ਆ, ਸੁਰਜੀਤ ਜੇ ਮਾਂ ਕਿਤੇ ਚਲੀ ਗਈ ਆ ਤਾਂ ਉਹਨਾਂ ਦੀ ਤਾਂ ਯਾਦਾਸ਼ਤ ਵੀ ਚੰਗੀ ਨਹੀਂ ਆ, ਉਹ ਘਰ ਕਿੱਦਾਂ ਵਾਪਸ ਆਉਣਗੇ? ਨਵਦੀਪ ਮਾਂ ਦੇ ਗੁੰਮ ਜਾਣ ਦੀ ਗੱਲ ਸੁਣ ਕੇ ਫੁੱਟ-ਫੁੱਟ ਕੇ ਰੋਣ ਲੱਗਦੀ ਆ। ਵੀਰੇ, ਏਦਾਂ ਕਿੱਦਾਂ ਹੋ ਸਕਦਾ ਆ? ਵੈਸੇ ਤਾਂ ਮਾਂ ਤੈਨੂੰ ਛੱਡ ਕੇ ਕਿਤੇ ਨਹੀਂ ਜਾ ਸਕਦੀ ਸੀ, ਉਹਨਾਂ ਨੇ ਏਦਾਂ ਕਦੀ ਨਹੀਂ ਕੀਤਾ ਕਿਉਂਕਿ ਉਹ ਜਾਣਦੀ ਸੀ ਕਿ ਉਹਨਾਂ ਦੀ ਯਾਦਾਸ਼ਤ ਕਮਜ਼ੋਰ ਆ, ਇਸੇ ਕਰਕੇ ਜਿੱਦਾਂ ਤੁਸੀਂ ਚ ਕਹਿੰਦੇ ਹੋ ਉਦਾਂ ਹੀ ਕਰਦੀ ਸੀ। ਮੈਨੂੰ ਭਰੋਸਾ ਨਹੀਂ ਹੋ ਰਿਹਾ ਕਿ ਮਾਂ ਕਿਤੇ ਗਵਾਚ ਗਈ ਆ ਜਾਂ ਖੁਦ ਕਿਤੇ ਚਲੀ ਗਈ ਆ। ਤਾਂ ਹਰਜੋਤ ਨਵਦੀਪ ਨੂੰ ਕਹਿਣ ਲੱਗੀ, ਤਾਂ ਤੇਰੇ ਕਹਿਣ ਦਾ ਕੀ ਮਤਲਬ ਆ? ਨਵਦੀਪ ਵੇਖਿਆ ਨਹੀਂ ਤੇਰਾ ਭਰਾ ਕਿੰਨਾ ਘਬਰਾ ਰਿਹਾ ਆ ਮਾਂ ਦੇ ਲਈ, ਕਿੰਨਾ ਪਰੇਸ਼ਾਨ ਹੋ ਰਿਹਾ ਆ। ਤੈਨੂੰ ਕੀ ਲੱਗਦਾ ਆ ਕਿ ਉਹ ਸਿਰਫ ਤੇਰੀ ਹੀ ਮਾਂ ਸੀ? ਸੁਰਜੀਤ ਦੀ ਵੀ ਤਾਂ ਮਾਂ ਆ, ਉਹਨਾਂ ਨੂੰ ਵੀ ਬਰਾਬਰ ਦਾ ਦੁੱਖ ਆ। ਨਵਦੀਪ ਆਪਣੇ ਸੂਟ ਦਾ ਦੁਪੱਟਾ ਲੈ ਕੇ ਤੁਰੰਤ ਹੀ ਹਸਪਤਾਲ ਦੇ ਆਸ-ਪਾਸ ਦੀਆਂ ਸੜਕਾਂ ਨੂੰ ਛਾਣਨ ਲੱਗਦੀ ਆ ਕਿ ਕਿਤੇ ਉਹਦੀ ਮਾਂ ਦਿਖ ਜਾਵੇ, ਕਿਤੇ ਉਹਦੀ ਮਾਂ ਨਜ਼ਰ ਆ ਜਾਵੇ। ਪਰ ਉਹਦੀ ਮਾਂ ਕਿੱਦਾਂ ਦਿਖਦੀ, ਕਿਉਂਕਿ ਉਹਦਾ ਭਰਾ ਤਾਂ ਦੂਸਰੇ ਸ਼ਹਿਰ ਦੇ ਬਿਰਧ ਆਸ਼ਰਮ ਵਿੱਚ ਮਾਂ ਨੂੰ ਛੱਡ ਕੇ ਆਇਆ ਆ। ਪਰ ਨਵਦੀਪ ਨੇ ਆਪਣੀ ਮਾਂ ਨੂੰ ਲੱਭਣ ਦੀ ਆਸ ਨਹੀਂ ਛੱਡੀ। ਅੱਜ ਉਹਨਾਂ ਨੂੰ ਗਏ ਹੋਏ ਪੂਰਾ ਇੱਕ ਹਫ਼ਤਾ ਹੋ ਗਿਆ ਸੀ, ਫਿਰ ਵੀ ਉਹ ਰੋਜ਼ ਆਪਣੇ ਸ਼ਹਿਰ ਦੀ ਹਰ ਇੱਕ ਗਲੀ ਨੂੰ ਵੇਖਦੀ ਆ, ਹਰ ਇੱਕ ਗਲੀ ਵਿੱਚ ਆਪਣੀ ਮਾਂ ਨੂੰ ਲੱਭਦੀ ਆ, ਕਿਤੇ ਉਹਦੀ ਮਾਂ ਨਜ਼ਰ ਆ ਜਾਵੇ। ਜੇ ਦੂਰ ਤੋਂ ਵੀ ਕਿਸੇ ਬੁੱਢੀ ਔਰਤ ਨੂੰ ਨਵਦੀਪ ਵੇਖ ਲੈਂਦੀ ਆ ਤਾਂ ਭੱਜ ਕੇ ਉਹਨਾਂ ਦੇ ਕੋਲ ਜਾਂਦੀ ਆ। ਅੱਜ ਪੂਰਾ ਇੱਕ ਹਫ਼ਤਾ ਹੋ ਗਿਆ, ਨਵਦੀਪ ਨੂੰ ਆਪਣੀ ਮਾਂ ਨਹੀਂ ਮਿਲੀ। ਉਦੋਂ ਹੀ ਰਸੋਈ ਵਿੱਚ ਹਰਜੋਤ ਆਉਂਦੀ ਆ ਤੇ ਕੋਨੇ ਵਿੱਚ ਨਵਦੀਪ ਨੂੰ ਬੈਠੀ ਹੋਈ ਵੇਖ ਕੇ ਕਹਿੰਦੀ ਆ, ਉਹ ਮਹਾਰਾਣੀ ਹਜੇ ਤੱਕ ਆਰਾਮ ਫਰਮਾ ਰਹੀ ਆ, ਮੇਰੇ ਪੇਕੇ ਆਉਂਦੇ ਹੀ ਹੋਣਗੇ ਤੇ ਤੂੰ ਹਜੇ ਤੱਕ ਬੈਠੀ ਆ, ਕੋਈ ਵੀ ਕੰਮ ਨਹੀਂ ਕੀਤਾ। ਛੇਤੀ ਨਾਲ ਉੱਠ ਤੇ ਛੇਤੀ ਛੇਤੀ ਹੱਥ ਚਲਾ ਤੇ ਸਾਰਾ ਕੰਮ ਨਿਪਟਾ, ਨਹੀਂ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਊਗਾ। ਨਵਦੀਪ ਨੂੰ ਆਪਣੀ ਭਾਬੀ ਤੇ ਭਰਾ ਤੋਂ ਬੜੀ ਨਾਰਾਜ਼ਗੀ ਆ। ਇੱਕ ਤਾਂ ਮਾਂ ਦਾ ਨਹੀਂ ਪਤਾ ਲੱਗ ਰਿਹਾ ਤੇ ਦੂਜਾ ਭਰਾ ਤੇ ਭਾਬੀ ਨੇ ਉਹਦੀ ਪੜ੍ਹਾਈ ਵੀ ਬੰਦ ਕਰਵਾ ਦਿੱਤੀ ਸੀ, ਜਦ ਕਿ ਉਸਦਾ ਪੜ੍ਹਾਈ ਕਰਨ ਦਾ ਬੜਾ ਮਨ ਸੀ। ਉਹ ਪੜ੍ਹ ਲਿਖ ਕੇ ਕੁਝ ਬਣਨਾ ਚਾਹੁੰਦੀ ਆ, ਕੁਝ ਕਰਨਾ ਚਾਹੁੰਦੀ ਆ। ਨਵਦੀਪ ਛੇਤੀ ਛੇਤੀ ਉੱਠ ਕੇ ਰਸੋਈ ਵਿੱਚ ਰੋਟੀ ਬਣਾਉਣ ਲੱਗਦੀ ਆ। ਥੋੜੀ ਦੇਰ ਵਿੱਚ ਹੀ ਉਹਦੀ ਭਾਬੀ ਦੇ ਪੇਕੇ ਆ ਜਾਂਦੇ ਨੇ। ਹਰਜੋਤ ਨਵਦੀਪ ਨੂੰ ਆਰਡਰ ਦਿੰਦੇ ਹੋਏ ਕਹਿੰਦੀ ਹੈ ਕਿ ਸਾਰਾ ਖਾਣਾ ਡਾਈਨਿੰਗ ਟੇਬਲ ਤੇ ਲਗਾ ਦੇ ਤੇ ਅਸੀਂ ਸਾਰੇ ਇਕੱਠੇ ਬਹਿ ਕੇ ਖਾਣਾ ਖਾਵਾਂਗੇ। ਤੈਨੂੰ ਖਾਣਾ ਫੜਾਉਣਾ ਹੀ ਪਵੇਗਾ, ਸਾਡੇ ਸਾਰਿਆਂ ਦੇ ਨਾਲ ਖਾਣਾ ਖਾਣ ਨਾ ਬਹਿ ਜਾਵੀਂ। ਠੀਕ ਆ ਭਾਬੀ, ਮੈਨੂੰ ਵੈਸੇ ਵੀ ਤੁਹਾਡੇ ਸਾਰਿਆਂ ਦੇ ਨਾਲ ਬਹਿ ਕੇ ਖਾਣਾ ਖਾਣ ਵਿੱਚ ਕੋਈ ਦਿਲਚਸਪੀ ਨਹੀਂ ਆ। ਕਰਾਰਾ ਜਿਹਾ ਜਵਾਬ ਨਵਦੀਪ ਆਪਣੀ ਭਾਬੀ ਨੂੰ ਦੇ ਦਿੰਦੀ ਆ ਤੇ ਹਰਜੋਤ ਨੂੰ ਇਹੋ ਜਵਾਬ ਤੀਰ ਦੀ ਤਰ੍ਹਾਂ ਚੁੱਭ ਜਾਂਦਾ ਆ। ਉਸ ਨੂੰ ਨਵਦੀਪ ਦਾ ਇਹ ਸੁਭਾਅ ਬਿਲਕੁਲ ਵੀ ਪਸੰਦ ਨਹੀਂ ਆ ਤੇ ਇਸੇ ਕਰਕੇ ਉਹ ਗੱਲ-ਗੱਲ ਤੇ ਨਵਦੀਪ ਦੀ ਬੇਇੱਜ਼ਤੀ ਕਰਨ ਤੇ ਲੱਗੀ ਰਹਿੰਦੀ ਆ। ਸਾਰਿਆਂ ਨੂੰ ਖਾਣਾ ਖਾ ਲੈਣ ਤੋਂ ਬਾਅਦ ਹਰਜੋਤ ਨਵਦੀਪ ਨੂੰ ਕਹਿੰਦੀ ਆ ਕਿ ਬਾਹਰ ਵਾਲੇ ਕਮਰੇ ਵਿੱਚ ਡਰਾਈਵਰ ਬੈਠਾ ਆ, ਉਹਨੂੰ ਵੀ ਖਾਣਾ ਦੇ ਆ। ਬਾਹਰ ਵਾਲੇ ਕਮਰੇ ਵਿੱਚ ਨਵਦੀਪ ਜਦੋਂ ਡਰਾਈਵਰ ਨੂੰ ਖਾਣਾ ਖਾਣ ਦੇਣ ਜਾਂਦੀ ਆ ਤਾਂ ਉਹ ਇੱਕ ਪੰਜੀ ਛੱਬੀ ਸਾਲ ਦਾ ਨੌਜਵਾਨ ਮੁੰਡਾ ਹੁੰਦਾ ਆ। ਕੁੜਤਾ ਪਜਾਮਾ ਤੇ ਗਲੇ ਵਿੱਚ ਪਰਨਾ ਪਾ ਕੇ ਬੈਠਾ ਹੁੰਦਾ ਆ, ਪੈਰਾਂ ਵਿੱਚ ਚੱਪਲ ਪਾਈ ਹੁੰਦੀ ਆ। ਨਵਦੀਪ ਉਸ ਨੂੰ ਖਾਣਾ ਦੇ ਕੇ ਵਾਪਸ ਆਈ ਤਾਂ ਹਰਜੋਤ ਆਪਣੇ ਸਾਰੇ ਪੇਕੇ ਵਾਲਿਆਂ ਦੇ ਸਾਹਮਣੇ ਕਹਿੰਦੀ ਆ, ਕਿਉਂ ਨਵਦੀਪ, ਮੁੰਡਾ ਤਾਂ ਪਸੰਦ ਆਇਆ ਨਾ ਤੈਨੂੰ? ਭਾਬੀ ਤੁਸੀਂ ਕੀ ਕਹਿ ਰਹੇ ਹੋ, ਮੈਨੂੰ ਕੁਝ ਸਮਝ ਨਹੀਂ ਆਇਆ। ਤਾਂ ਹਰਜੋਤ ਦੇ ਪੇਕੇ ਵਾਲੇ ਖਿੜਖੜਾ ਕੇ ਹੱਸ ਪੈਂਦੇ ਹਨ ਤੇ ਹਰਜੋਤ ਉਸ ਉਹਦੀ ਮਾਂ ਕਹਿੰਦੀ ਆ, ਹਰਜੋਤ ਦੇ ਕਹਿਣ ਦਾ ਮਤਲਬ ਇਹ ਹੈ ਕਿ ਜਿਸ ਡਰਾਈਵਰ ਨੂੰ ਤੂੰ ਹੁਣੇ ਖਾਣਾ ਖਾ ਦੇ ਕੇ ਆਈ ਆ, ਉਸੇ ਨਾਲ ਹਰਜੋਤ ਨੇ ਤੇਰਾ ਰਿਸ਼ਤਾ ਤੈਅ ਕਰ ਦਿੱਤਾ ਆ। ਅਗਲੇ ਅੱਠਾਂ ਦਿਨਾਂ ਵਿੱਚ ਤੇਰਾ ਵਿਆਹ ਆ। ਵੀਰੇ ਭਾਬੀ ਇਦਾਂ ਨਹੀਂ ਕਰ ਸਕਦੀ, ਮੈਂ ਇੰਨੀ ਛੇਤੀ ਵਿਆਹ ਨਹੀਂ ਕਰ ਸਕਦੀ, ਹਜੇ ਤਾਂ ਮੈਂ ਆਪਣੀ ਮਾਂ ਨੂੰ ਲੱਭਣਾ ਆ। ਜਦੋਂ ਮੇਰੀ ਮਾਂ ਵਾਪਸ ਆ ਜਾਊਗੀ ਉਦੋਂ ਮੈਂ ਵਿਆਹ ਕਰਾਂਗੀ, ਮੈਂ ਮਾਂ ਦੇ ਬਿਨਾਂ ਵਿਆਹ ਨਹੀਂ ਕਰਾਂਗੀ।
ਸੁਰਜੀਤ ਚੀਕਦੇ ਹੋਏ ਕਹਿੰਦਾ ਆ, ਜੇ ਮਾਂ ਨਾ ਮਿਲੀ ਤਾਂ ਕੀ ਤੂੰ ਪੂਰੀ ਜ਼ਿੰਦਗੀ ਵਿਆਹ ਨਹੀਂ ਕਰੇਂਗੀ? ਤੇ ਵੈਸੇ ਵੀ ਮਾਂ ਦੀ ਇੰਨੀ ਉਮਰ ਹੋ ਗਈ ਆ, ਸ਼ਹਿਰਾਂ ਵਿੱਚ ਇੰਨੀਆਂ ਸਾਰੀਆਂ ਗੱਡੀਆਂ ਕਾਰਾਂ ਚੱਲਦੀਆਂ ਨੇ, ਪਤਾ ਨਹੀਂ ਕਿਤੇ ਟਕਰਾ ਟਕਰੂ ਗਈ ਹੋਵੇਗੀ ਤੇ ਪਤਾ ਨਹੀਂ ਕੀ ਹਾਲ ਹੋਇਆ ਹੋਊਗਾ, ਵਾਪਸ ਆਵੇਗੀ ਵੀ ਜਾਂ ਨਹੀਂ। ਜੇ ਉਹ ਕਦੀ ਵਾਪਸ ਨਾ ਆਈ ਤਾਂ ਕੀ ਤੂੰ ਕਦੀ ਵਿਆਹ ਨਹੀਂ ਕਰੇਂਗੀ? ਹੁਣ ਅਸੀਂ ਤੇਰੇ ਵੱਡੇ ਭਰਾ ਭਾਬੀ ਆਂ, ਤੈਨੂੰ ਸਾਡੀ ਗੱਲ ਮੰਨਣੀ ਪਵੇਗੀ। ਜੇ ਤੂੰ ਗੱਲ ਨਹੀਂ ਮੰਨੇਗੀ ਤਾਂ ਨਿਕਲ ਜਾ ਇਸ ਘਰੋਂ, ਅਸੀਂ ਤੈਨੂੰ ਆਪਣੇ ਨਾਲ ਨਹੀਂ ਰੱਖਾਂਗੇ। ਇੱਕ ਤਾਂ ਅਸੀਂ ਆਪਣੇ ਭਰਾ ਤੇ ਭਾਬੀ ਹੋਣ ਦਾ ਫਰਜ਼ ਅਦਾ ਕਰ ਰਹੇ ਹਾਂ, ਉੱਤੋਂ ਤੂੰ ਸਾਨੂੰ ਹੀ ਨਖਰੇ ਦਿਖਾ ਰਹੀ ਆਂ। ਵਿਚਾਰੀ ਨਵਦੀਪ ਦੀ ਆਪਣੇ ਭਰਾ ਭਾਬੀ ਤੇ ਉਹਦੇ ਪੇਕਿਆਂ ਦੇ ਸਾਹਮਣੇ ਇੱਕ ਨਾ ਚੱਲੀ। ਫਿਰ ਹਫ਼ਤੇ ਬਾਅਦ ਹੀ ਸੁਰਜੀਤ ਤੇ ਹਰਜੋਤ ਨੇ ਉਹਦਾ ਵਿਆਹ ਪ੍ਰਦੀਪ ਦੇ ਨਾਲ ਕਰ ਦਿੱਤਾ। ਵਿਆਹ ਦੇ ਸਮੇਂ ਨਵਦੀਪ ਬਹੁਤ ਰੋਂਦੀ ਸੀ ਕਿਉਂਕਿ ਉਹਨੂੰ ਆਪਣੀ ਮਾਂ ਦੀ ਬੜੀ ਯਾਦ ਆ ਰਹੀ ਸੀ। ਅੱਜ ਉਹਦੀ ਮਾਂ ਉਹਦੇ ਨਾਲ ਨਹੀਂ ਸੀ। ਪਿਤਾ ਜੀ ਤਾਂ ਪਹਿਲਾਂ ਹੀ ਛੱਡ ਕੇ ਚਲੇ ਗਏ ਸੀ। ਭਰਾ ਭਾਬੀ ਨੇ ਵੀ ਪਰਾਇਆ ਸਮਝ ਕੇ ਉਹਨੂੰ ਘਰੋਂ ਕੱਢ ਦਿੱਤਾ ਸੀ ਤੇ ਵਿਆਹ ਤੋਂ ਬਾਅਦ ਵੀ ਕਦੀ ਦੁਬਾਰਾ ਨਵਦੀਪ ਨੂੰ ਨਹੀਂ ਬੁਲਾਇਆ। ਨਵਦੀਪ ਦਾ ਪੇਕਾ ਪੂਰੀ ਜ਼ਿੰਦਗੀ ਦੇ ਲਈ ਛੁੱਟ ਗਿਆ। ਵਿਦਾਈ ਦੇ ਸਮੇਂ ਹਰਜੋਤ ਨੇ ਕਿਹਾ ਸੀ ਕਿ ਹੁਣ ਤੇਰਾ ਇਸ ਘਰ ਵਿੱਚ ਕੋਈ ਰਿਸ਼ਤਾ ਨਹੀਂ ਆ। ਹੁਣ ਜਿਸ ਘਰ ਵਿੱਚ ਤੈਨੂੰ ਵਿਆਹਿਆ ਜਾ, ਜਾ ਰਿਹਾ ਆ, ਉਸੇ ਘਰ ਵਿੱਚ ਪੂਰੀ ਜ਼ਿੰਦਗੀ ਰਹਿਣਾ। ਸਾਡੇ ਘਰ ਪਲਟ ਕੇ ਆਉਣ ਦੀ ਕੋਈ ਲੋੜ ਨਹੀਂ ਆ। ਠੀਕ ਆ ਭਾਬੀ, ਮੈਂ ਤੁਹਾਡੇ ਘਰ ਆਉਣਾ ਵੀ ਨਹੀਂ ਚਾਹੁੰਦੀ। ਹੁਣ ਇਸ ਘਰ ਵਿੱਚ ਮੇਰੀ ਮਾਂ ਨਹੀਂ ਆ ਤਾਂ ਮੇਰਾ ਪੇਕਾ ਵੀ ਨਹੀਂ ਆ। ਅੱਜ ਜਾਂਦੇ ਜਾਂਦੇ ਨਵਦੀਪ ਦਾ ਜਵਾਬ ਫਿਰ ਤੋਂ ਹਰਜੋਤ ਨੂੰ ਚੁੱਭ ਗਿਆ। ਨਵਦੀਪ ਵੀ ਆਪਣੇ ਭਰਾ ਭਾਬੀ ਦੇ ਘਰ ਨਹੀਂ ਆਉਣਾ ਚਾਹੁੰਦੀ ਸੀ। ਵਿਆਹ ਤੋਂ ਬਾਅਦ ਭਰਾ ਭਾਬੀ ਨੇ ਨਵਦੀਪ ਦੇ ਨਾਲ ਕੋਈ ਰਿਸ਼ਤਾ ਨਹੀਂ ਰੱਖਿਆ, ਨਾ ਹੀ ਕਦੀ ਬੁਲਾਇਆ। ਕੁਝ ਦਿਨਾਂ ਬਾਅਦ ਹਰਜੋਤ ਸੁਰਜੀਤ ਨੂੰ ਕਹਿੰਦੀ ਆ, ਚੱਲ ਚੰਗਾ ਹੋਇਆ ਬੁੱਢੀ ਵੀ ਚਲ ਗਈ ਤੇ ਮੁਫਤ ਵਿੱਚ ਹੀ ਉਹਦੀ ਧੀ ਦਾ ਵਿਆਹ ਵੀ ਕਰ ਦਿੱਤਾ। ਹੁਣ ਦਸ ਲੱਖ ਰੁਪਏ ਸਾਡੇ ਹੋਏ, ਹੁਣ ਅਸੀਂ ਇਹਨਾਂ ਪੈਸਿਆਂ ਦੇ ਨਾਲ ਇੱਕ ਕਾਰ ਖਰੀਦਾਂਗੇ ਤੇ ਫਿਰ ਘੁੰਮਣ ਦੇ ਲਈ ਚੱਲਾਂਗੇ। ਨਵਦੀਪ ਦੇ ਘਰੋਂ ਜਾਣ ਦੇ ਛੇ ਮਹੀਨੇ ਬਾਅਦ ਹੀ ਸੁਰਜੀਤ ਦਾ ਇੱਕ ਬਹੁਤ ਵੱਡਾ ਐਕਸੀਡੈਂਟ ਹੋ ਜਾਂਦਾ ਆ, ਜਿਸ ਵਿੱਚ ਉਸਦੇ ਦੋਵੇਂ ਪੈਰ ਕੱਟ ਦਿੱਤੇ ਜਾਂਦੇ ਹਨ। ਉਹ ਪੂਰੀ ਤਰ੍ਹਾਂ ਦੇ ਨਾਲ ਚੱਲਣ ਫਿਰਨ ਤੋਂ ਅਸਮਰਥ ਹੋ ਜਾਂਦਾ ਆ। ਸੁਰਜੀਤ ਦੇ ਇਲਾਜ ਦੇ ਵਿੱਚ ਹਰਜੋਤ ਨੂੰ ਸਾਰੀ ਜਾਇਦਾਦ ਵੀ ਵੇਚਣੀ ਪੈ ਜਾਂਦੀ ਆ। ਅੱਜ ਜਦੋਂ ਹਰਜੋਤ ਦੇ ਉੱਤੇ ਮੁਸੀਬਤ ਪਈ ਤਾਂ ਉਹਨੂੰ ਆਪਣੇ ਗਹਿਣੇ, ਮਕਾਨ ਸਭ ਕੁਝ ਵੇਚਣਾ ਪੈ ਗਿਆ। ਫਿਰ ਜਾ ਕੇ ਸੁਰਜੀਤ ਦਾ ਇਲਾਜ ਪੂਰਾ ਹੋ ਪਾਇਆ। ਆਪਰੇਸ਼ਨ ਵਿੱਚ ਬਹੁਤ ਸਾਰੇ ਪੈਸੇ ਖਰਚ ਹੋ ਗਏ ਸੀ। ਪੂਰਾ ਸਾਲ ਇਲਾਜ ਚੱਲਿਆ। ਦਿੱਲੀ ਦੇ ਵੱਡੇ ਹਸਪਤਾਲ ਵਿੱਚ ਹਰ ਮਹੀਨੇ ਦੋ ਦੋ ਤਿੰਨ ਤਿੰਨ ਚੱਕਰ ਲਗਾਉਣੇ ਪੈਂਦੇ ਸੀ। ਹੁਣ ਤਾਂ ਇਹ ਹਾਲ ਹੋ ਗਿਆ ਸੀ ਕਿ ਉਹਦੇ ਕੋਲ ਗਿਣੇ ਚੁਣੇ ਪੈਸੇ ਹੁੰਦੇ ਸੀ, ਖਾਣ ਦੇ ਵੀ ਲਾਲੇ ਪੈਣ ਲੱਗ ਪਏ ਸੀ। ਹਾਲਾਂਕਿ ਸਾਲ ਭਰ ਤੱਕ ਸੁਰਜੀਤ ਦਾ ਇਲਾਜ ਚੱਲਣ ਤੋਂ ਬਾਅਦ ਉਹਦੇ ਪੈਰ ਠੀਕ ਹੋ ਗਏ, ਪਰ ਹੁਣ ਉਹਦੇ ਕੋਲ ਜਾਇਦਾਦ ਦੇ ਨਾਂ ਤੇ ਕੁਝ ਵੀ ਨਹੀਂ ਸੀ ਤੇ ਸੁਰਜੀਤ ਨੌਕਰੀ ਕਰਦਾ ਸੀ, ਉਹਨੂੰ ਉੱਥੋਂ ਵੀ ਕੱਢ ਦਿੱਤਾ ਸੀ। ਇਸੇ ਵਿੱਚ ਹਰਜੋਤ ਤੇ ਸੁਰਜੀਤ ਦੇ ਘਰ ਵਿੱਚ ਇੱਕ ਬੇਟੀ ਨੇ ਜਨਮ ਲਿਆ, ਜਿਸ ਨੂੰ ਪਾਲਣ ਪੋਸ਼ਣ ਦੇ ਲਈ ਵੀ ਉਹਨਾਂ ਕੋਲ ਪੈਸੇ ਨਹੀਂ ਸੀ।
ਥੱਕ ਹਾਰ ਕੇ ਹਰਜੋਤ ਨੇ ਆਪਣੇ ਘਰ ਵਾਲੇ ਨੂੰ ਕਿਹਾ ਕਿ ਉਹ ਕੋਈ ਕੰਮ ਕਰਨਾ ਚਾਹੁੰਦੀ ਆ ਜਿਸ ਨਾਲ ਘਰ ਵਿੱਚ ਚਾਰ ਪੈਸੇ ਆਉਣ ਤੇ ਸਾਡੇ ਦੋਵਾਂ ਦੇ ਖਾਣ ਪੀਣ ਦਾ ਇੰਤਜ਼ਾਮ ਹੋ ਸਕੇ। ਹਰਜੋਤ, ਤੂੰ ਤਾਂ ਇੰਨੀ ਪੜ੍ਹੀ ਲਿਖੀ ਵੀ ਨਹੀਂ ਆ, ਫਿਰ ਕੀ ਕਰੇਂਗੀ? ਆਪਣੇ ਗੁਆਂਢ ਦੀਆਂ ਕੁਝ ਔਰਤਾਂ ਵਿਆਹਾਂ ਵਿੱਚ ਕੰਮ ਕਰਦੀਆਂ ਨੇ, ਮੈਂ ਉਹੀ ਕੰਮ ਕਰ ਲਵਾਂਗੀ। ਸੁਰਜੀਤ ਦੇ ਕੋਲ ਕੋਈ ਚਾਰਾ ਨਹੀਂ ਸੀ। ਉਹ ਘਰ ਰਹਿ ਕੇ ਛੋਟੀ ਜਿਹੀ ਧੀ ਨੂੰ ਆਪਣੇ ਕੋਲ ਰੱਖਦਾ ਤੇ ਹਰਜੋਤ ਵਿਆਹਾਂ ਸ਼ਾਦੀਆਂ ਵਿੱਚ ਕੰਮ ਕਰਨ ਲੱਗੀ। ਏਦਾਂ ਦੀ ਮੁਸੀਬਤ ਦੇ ਸਮੇਂ ਵਿੱਚ ਸਾਰੇ ਰਿਸ਼ਤੇਦਾਰ ਵੀ ਮੂੰਹ ਮੋੜ ਲੈਂਦੇ ਹਨ। ਦਸ ਦਿਨ ਬਾਅਦ ਹਰਜੋਤ ਸੁਰਜੀਤ ਨੂੰ ਕਹਿੰਦੀ ਆ ਕਿ ਕੱਲ੍ਹ ਉਸਨੇ ਸ਼ਹਿਰ ਦੇ ਇੱਕ ਬਹੁਤ ਵੱਡੇ ਸਰਕਾਰੀ ਅਫਸਰ ਦੇ ਘਰ ਖਾਣਾ ਬਣਾਉਣ ਦੇ ਲਈ ਜਾਣਾ ਆ। ਉੱਥੇ ਉਹਦੇ ਮੁੰਡੇ ਦੇ ਪਹਿਲੇ ਜਨਮ ਦਿਨ ਦੀ ਬਹੁਤ ਵੱਡੀ ਪਾਰਟੀ ਆ। ਮੈਂ ਤਾਂ ਸੁਣਿਆ ਆ ਕਿ ਦੋਵੇਂ ਪਤੀ ਪਤਨੀ ਬਹੁਤ ਵੱਡੇ ਸਰਕਾਰੀ ਅਫਸਰ ਨੇ। ਉਹਨਾਂ ਦੇ ਅੱਗੇ ਪਿੱਛੇ ਬਹੁਤ ਗੱਡੀਆਂ ਚੱਲਦੀਆਂ ਨੇ। ਉਹਨਾਂ ਦੇ ਆਲੇ ਦੁਆਲੇ ਬੰਦੂਕ ਲੈ ਕੇ ਲੋਕ ਘੁੰਮਦੇ ਨੇ। ਕਿਸੇ ਨੂੰ ਵੀ ਘਰ ਵਿੱਚ ਬਿਨਾਂ ਜਾਣ ਪਹਿਚਾਣ ਦੇ ਅੰਦਰ ਆਉਣ ਦੀ ਮਨਾਹੀ ਆ। ਕੱਲ੍ਹ ਮੈਂ ਸਾਰਿਆਂ ਦੇ ਨਾਲ ਉਹਨਾਂ ਦੇ ਘਰੇ ਕੰਮ ਕਰਨ ਜਾਣਾ ਆ। ਮੇਰੇ ਨਾਲ ਜਾਣ ਵਾਲੀ ਰੀਟਾ ਨੇ ਦੱਸਿਆ ਆ ਕਿ ਦੋਵੇਂ ਪਤੀ ਪਤਨੀ ਸਰਕਾਰੀ ਅਫਸਰ ਨੇ। ਮੈਂ ਤਾਂ ਸੋਚ ਰਹੀ ਹਾਂ ਕਿ ਕੰਮ ਹੋਣ ਤੋਂ ਬਾਅਦ ਮੈਂ ਉਹਨਾਂ ਦੋਵਾਂ ਦੇ ਅੱਗੇ ਹੱਥ ਜੋੜ ਕੇ ਆਪਣੀ ਧੀ ਦੇ ਲਈ ਤੇ ਤੁਹਾਡੇ ਇਲਾਜ ਵਿੱਚ ਜਿਹੜਾ ਖਰਚ ਹੋਇਆ ਆ ਉਸ ਦੇ ਲਈ ਮੁਆਵਜ਼ਾ ਮੰਗ ਲਵਾਂਗੀ ਤੇ ਆਪਣੀ ਧੀ ਦੀ ਪੜ੍ਹਾਈ ਦੇ ਲਈ ਕੁਝ ਪੈਸੇ ਮੰਗ ਲਵਾਂਗੀ। ਉਹ ਸਾਡੀ ਹੱਡ ਬੀਤੀ ਸੁਣ ਕੇ ਮਦਦ ਜ਼ਰੂਰ ਕਰਨਗੇ। ਠੀਕ ਹੈ ਹਰਜੋਤ, ਜੋ ਤੈਨੂੰ ਠੀਕ ਲੱਗਦਾ ਉਹੀ ਕਰੀਂ, ਕਿਉਂਕਿ ਹੁਣ ਤਾਂ ਅਸੀਂ ਇੱਕ ਇੱਕ ਪਾਈ ਦੇ ਵੀ ਮੁਹਤਾਜ ਹਾਂ। ਜੇ ਸਾਡੀ ਕੋਈ ਮਦਦ ਕਰ ਦੇਵੇ ਤਾਂ ਚੰਗਾ ਆ। ਦੂਸਰੇ ਦਿਨ ਹਰਜੋਤ ਕੰਮ ਕਰਨ ਦੇ ਲਈ ਉਹਨਾਂ ਦੇ ਘਰ ਪਹੁੰਚ ਗਈ। ਘਰ ਵੇਖ ਕੇ ਹਰਜੋਤ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ, ਕਿਉਂਕਿ ਉਹ ਘਰ ਨਹੀਂ ਇੱਕ ਬੰਗਲਾ ਸੀ। ਬਾਹਰ ਇੱਕ ਬਹੁਤ ਵੱਡਾ ਗੇਟ ਲੱਗਾ ਹੋਇਆ ਸੀ। ਦੋ ਸਿਕਿਉਰਿਟੀ ਵਾਲੇ ਵੀ ਬੰਦੂਕ ਲੈ ਕੇ ਖੜੇ ਹੋਏ ਸਨ। ਪੂਰੀ ਚੈਕਿੰਗ ਕਰਨ ਤੋਂ ਬਾਅਦ ਹੀ ਅੰਦਰ ਜਾਣ ਦਿੱਤਾ ਜਾਂਦਾ ਸੀ। ਅੰਦਰ ਵੀ ਜਗ੍ਹਾ ਜਗ੍ਹਾ ਪੁਲਿਸ ਬੈਠੀ ਹੋਈ ਸੀ। ਬਹੁਤ ਵੱਡਾ ਪਾਰਕ, ਇੱਕ ਪੂਲ ਵੀ ਬਣਿਆ ਹੋਇਆ ਸੀ। ਲੋਕਾਂ ਦਾ ਆਉਣਾ ਜਾਣਾ ਲੱਗਾ ਹੋਇਆ ਸੀ। ਇੱਕ ਤੋਂ ਬਾਅਦ ਇੱਕ ਵੱਡੀ ਕਾਰ ਆ ਰਹੀ ਸੀ। ਵੱਡੇ ਵੱਡੇ ਹਲਵਾਈ ਖੂਬ ਸਾਰਾ ਖਾਣਾ ਬਣਾ ਰਹੇ ਸੀ। ਉਦੋਂ ਉੱਧਰ ਇੱਕ ਬੁੱਢੀ ਔਰਤ ਆਉਂਦੀ ਆ ਤੇ ਖਾਣੇ ਨੂੰ ਚੈੱਕ ਕਰਦੀ ਆ ਕੀ ਕੀ ਬਣ ਗਿਆ ਆ। ਉਹ ਬੁੱਢੀ ਔਰਤ ਨੇ ਇੱਕ ਮਹਿੰਗਾ ਜਿਹਾ ਕਾਟਨ ਦਾ ਸੂਟ ਪਾਇਆ, ਗਲੇ ਵਿੱਚ ਸੋਨੇ ਦੀ ਚੈਨ ਤੇ ਹੱਥ ਵਿੱਚ ਸੋਨੇ ਦੇ ਕੰਗਣ। ਪਰ ਪਤਾ ਨਹੀਂ ਕਿਉਂ ਹਰਜੋਤ ਨੂੰ ਉਹ ਬੁੱਢੀ ਔਰਤ ਕੁਝ ਜਾਣੀ ਪਹਿਚਾਣੀ ਜਿਹੀ ਲੱਗਦੀ ਆ, ਇਸ ਲਈ ਉਹ ਬੁੱਢੀ ਔਰਤ ਦੇ ਪਿੱਛੇ ਪਿੱਛੇ ਜਾਣ ਲੱਗੀ। ਹਰਜੋਤ ਨੂੰ ਪਤਾ ਹੀ ਨਹੀਂ ਲੱਗਾ ਕਿ ਕਦੋਂ ਉਹ ਬੁੱਢੀ ਅੰਮਾ ਦਾ ਪਿੱਛਾ ਕਰਦੇ ਕਰਦੇ ਘਰ ਦੇ ਅੰਦਰ ਆ ਗਈ, ਕਿਉਂਕਿ ਖਾਣਾ ਤਾਂ ਘਰ ਦੇ ਪਿੱਛੇ ਵਾਲੇ ਹਿੱਸੇ ਵਿੱਚ ਬਣ ਰਿਹਾ ਸੀ। ਅੰਦਰ ਖੜਾ ਹੋਇਆ ਇੱਕ ਵਿਅਕਤੀ ਹਰਜੋਤ ਨੂੰ ਰੋਕ ਲੈਂਦਾ ਆ ਤੇ ਕਹਿੰਦਾ ਆ, ਤੁਸੀਂ ਕਿਸੇ ਨੂੰ ਮਿਲਣਾ ਆ? ਹਰਜੋਤ ਕਹਿੰਦੀ ਆ, ਉਸ ਬੁੱਢੀ ਅੰਮਾ ਨੂੰ ਮਿਲਣਾ ਆ। ਸਿਕਿਉਰਿਟੀ ਵਾਲਾ ਮਾਂ ਜੀ ਨੂੰ ਆਵਾਜ਼ ਦਿੰਦੇ ਹੋਏ ਕਹਿੰਦਾ ਆ, ਮਾਤਾ ਜੀ ਤੁਹਾਨੂੰ ਕੋਈ ਮਿਲਣਾ ਚਾਹੁੰਦਾ ਆ, ਜਰਾ ਇੱਧਰ ਤਾਂ ਆਇਓ। ਜਿੱਦਾਂ ਹੀ ਅੰਮਾ ਜੀ ਹਰਜੋਤ ਵੱਲ ਮੁੜਦੇ ਹਨ ਤਾਂ ਸਾਹਮਣੇ ਆਪਣੀ ਸੱਸ ਨੂੰ ਤੇ ਸੱਸ ਦੇ ਠਾਠ ਨੂੰ ਵੇਖ ਕੇ ਹਰਜੋਤ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਆ।
ਭੱਜ ਕੇ ਜਾਂਦੀ ਆ ਤੇ ਪੈਰ ਫੜ ਲੈਂਦੀ ਆ ਤੇ ਕਹਿੰਦੀ ਆ, ਮਾਂ ਜੀ ਤੁਸੀਂ ਇੱਥੇ ਕਿੱਦਾਂ? ਤੁਹਾਨੂੰ ਤਾਂ। ਉਦੋਂ ਹੀ ਪਿੱਛੋਂ ਆਵਾਜ਼ ਆਉਂਦੀ ਆ, ਹਾਂ ਭਾਬੀ, ਮਾਂ ਨੂੰ ਤਾਂ ਵੀਰਾ ਬਿਰਧ ਆਸ਼ਰਮ ਛੱਡ ਆਇਆ ਸੀ, ਤਾਂ ਮਾਂ ਨੂੰ ਬਿਰਧ ਆਸ਼ਰਮ ਵਿੱਚ ਹੋਣਾ ਚਾਹੀਦਾ ਸੀ। ਮਾਂ ਨੂੰ ਇੰਨੇ ਠਾਠ ਬਾਠ ਨਾਲ ਵੇਖ ਕੇ ਤੁਹਾਡੇ ਤਾਂ ਹੋਸ਼ ਉੱਡ ਗਏ ਹੋਣਗੇ ਨਾ। ਸਾਹਮਣੇ ਆਪਣੀ ਨਨਾਣ ਤੇ ਨੰਦੋਈਏ ਨੂੰ ਵੇਖ ਕੇ ਹਰਜੋਤ ਦੀ ਹੈਰਾਨੀ ਦਾ ਕੋਈ ਠਿਕਾਣਾ ਨਾ ਰਿਹਾ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਸੱਚ ਆ ਜਾਂ ਸੁਪਨਾ, ਇੱਦਾਂ ਕਿੱਦਾਂ ਹੋ ਸਕਦਾ ਆ। ਨਵਦੀਪ ਦੀ ਗੱਲ ਦਾ ਉਹਦੇ ਕੋਲ ਕੋਈ ਜਵਾਬ ਨਹੀਂ ਸੀ, ਕਿਉਂਕਿ ਉਸ ਨੂੰ ਸਮਝ ਆ ਗਿਆ ਸੀ ਕਿ ਨਵਦੀਪ ਨੂੰ ਪਤਾ ਲੱਗ ਗਿਆ ਆ ਕਿ ਉਸ ਦੇ ਭਰਾ ਨੇ ਮਾਂ ਨੂੰ ਬਿਰਧ ਆਸ਼ਰਮ ਛੱਡ ਦਿੱਤਾ ਸੀ। ਕਿਉਂ ਭਾਬੀ, ਤੁਸੀਂ ਕੀ ਸੋਚਿਆ ਸੀ ਮੈਨੂੰ ਕੁਝ ਨਹੀਂ ਪਤਾ ਲੱਗੂਗਾ? ਤੁਸੀਂ ਮਾਂ ਨੂੰ ਬਿਰਧ ਆਸ਼ਰਮ ਭੇਜ ਦਵੋਗੇ ਤੇ ਮੈਂ ਮਾਂ ਨੂੰ ਲੱਭ ਨਹੀਂ ਪਾਵਾਂਗੀ? ਮੈਂ ਕਿਹਾ ਸੀ ਨਾ, ਇੱਕ ਦਿਨ ਮੈਂ ਮਾਂ ਨੂੰ ਜ਼ਰੂਰ ਲੱਭ ਲਵਾਂਗੀ, ਤਾਂ ਵੇਖੋ ਮੈਂ ਮਾਂ ਨੂੰ ਲੱਭ ਹੀ ਲਿਆ। ਪਰ ਤੁਸੀਂ ਇੱਥੇ ਕੀ ਕਰਦੇ ਹੋ ਤੇ ਮੇਰੇ ਘਰ ਵਿੱਚ ਕਿੱਦਾਂ ਆ ਗਏ? ਉਦੋਂ ਹੀ ਕੋਲ ਖੜਾ ਹੋਇਆ ਵਿਅਕਤੀ ਕਹਿੰਦਾ ਆ, ਇਹ ਤਾਂ ਪਿੱਛੇ ਖਾਣਾ ਬਣਾਉਣ ਵਾਲੀ ਔਰਤ ਆ। ਉਹ ਆਦਮੀ ਉਸ ਨੂੰ ਕਹਿੰਦਾ ਆ, ਇੱਥੇ ਤੂੰ ਕੀ ਕਰ ਰਹੀ ਆ? ਚੱਲ ਉੱਧਰ ਹੀ ਵਾਪਸ ਜਾ। ਤਾਂ ਨਵਦੀਪ ਕਹਿੰਦੀ ਆ, ਭਾਬੀ ਦੋ ਸਾਲ ਪਹਿਲਾਂ ਮੈਂ ਕਿਹਾ ਸੀ ਕਿ ਅੱਜ ਤੁਹਾਡਾ ਸਮਾਂ ਆ, ਤੁਸੀਂ ਮੇਰੇ ਤੋਂ ਖਾਣਾ ਬਣਵਾ ਰਹੇ ਹੋ, ਪਰ ਇੱਕ ਦਿਨ ਸਮਾਂ ਇਦਾਂ ਦਾ ਆਵੇਗਾ ਕਿ ਜਦੋਂ ਤੁਸੀਂ ਮੇਰੇ ਲਈ ਖਾਣਾ ਬਣਾਓਗੇ। ਅੱਜ ਉਹੀ ਸਮਾਂ ਆ। ਤਾਂ ਹਰਜੋਤ ਕਹਿੰਦੀ ਆ, ਤੁਹਾਡੇ ਕਹਿਣ ਦਾ ਕੀ ਮਤਲਬ ਆ? ਨਵਦੀਪ, ਮੈਂ ਤੇਰੇ ਲਈ ਖਾਣਾ ਕਿਉਂ ਬਣਾਉਣ ਲੱਗੀ? ਮੈਂ ਤਾਂ ਇੱਥੇ ਬਹੁਤ ਵੱਡੇ ਸਰਕਾਰੀ ਅਫਸਰ ਦਾ ਖਾਣਾ ਬਣਾਉਣਾ ਆ। ਤਾਂ ਨਵਦੀਪ ਕਹਿੰਦੀ ਆ, ਭਾਬੀ ਇਹ ਘਰ ਮੇਰਾ ਹੀ ਆ ਤੇ ਮੇਰੇ ਹੀ ਪੁੱਤ ਦਾ ਜਨਮ ਦਿਨ ਆ ਤੇ ਉਹ ਦੋਵੇਂ ਸਰਕਾਰੀ ਅਫਸਰ ਅਸੀਂ ਦੋਵੇਂ ਹੀ ਆ। ਚੌਂਕਦੀ ਹੋਈ ਹਰਜੋਤ ਕਹਿੰਦੀ ਆ ਕਿ ਨਵਦੀਪ, ਉਹ ਦੋਵੇਂ ਸਰਕਾਰੀ ਅਫਸਰ ਤੁਸੀਂ ਦੋਵੇਂ ਹੀ ਹੋ, ਇਹ ਕਿੱਦਾਂ ਹੋ ਸਕਦਾ ਆ? ਮੈਂ ਤਾਂ ਤੇਰੀ ਪੜ੍ਹਾਈ ਛਡਵਾ ਦਿੱਤੀ ਸੀ ਤੇ ਤੇਰਾ ਵਿਆਹ ਇੱਕ ਡਰਾਈਵਰ ਦੇ ਨਾਲ ਕਰ ਦਿੱਤਾ ਸੀ। ਤਾਂ ਨਵਦੀਪ ਨੇ ਕਿਹਾ, ਭਾਬੀ ਤੁਸੀਂ ਮੇਰੇ ਰੱਬ ਨਹੀਂ ਹੋ, ਮੇਰੀ ਕਿਸਮਤ ਲਿਖੋਗੇ। ਮੇਰੀ ਕਿਸਮਤ ਵਿੱਚ ਪੜ੍ਹਾਈ ਲਿਖੀ ਸੀ। ਤੁਸੀਂ ਭਲੇ ਹੀ ਮੇਰਾ ਵਿਆਹ ਇੱਕ ਰਿਕਸ਼ੇ ਵਾਲੇ ਦੇ ਮੁੰਡੇ ਦੇ ਨਾਲ ਕਰ ਕੀਤਾ ਸੀ, ਪਰ ਉਹ ਰਿਕਸ਼ਾ ਪ੍ਰਦੀਪ ਨਹੀਂ ਚਲਾਉਂਦੇ ਸੀ, ਦਰਅਸਲ ਉਹਦੇ ਪਿਤਾ ਜੀ ਦਾ ਸੀ ਤੇ ਪ੍ਰਦੀਪ ਆਪਣੀ ਆਈ ਪੀ ਐਸ ਦੀ ਤਿਆਰੀ ਵਿੱਚ ਸੀ। ਉਸ ਦਿਨ ਉਹਨਾਂ ਦੇ ਪਿਤਾ ਜੀ ਘਰ ਨਹੀਂ ਸੀ, ਇਸੇ ਕਰਕੇ ਤੁਹਾਡੇ ਪੇਕੇ ਵਾਲਿਆਂ ਦੇ ਡਰਾਈਵਰ ਬਣ ਕੇ ਉਸਦੇ ਪਿਤਾ ਜੀ ਦੀ ਜਗ੍ਹਾ ਪ੍ਰਦੀਪ ਆਏ ਸੀ। ਕੀ ਇੱਕ ਡਰਾਈਵਰ ਦਾ ਮੁੰਡਾ ਆਈ ਪੀ ਐਸ ਦੀ ਤਿਆਰੀ ਨਹੀਂ ਕਰ ਸਕਦਾ? ਮੇਰਾ ਵਿਆਹ ਹੋਣ ਤੋਂ ਬਾਅਦ ਜਦੋਂ ਮੈਂ ਪ੍ਰਦੀਪ ਨੂੰ ਆਈ ਪੀ ਐਸ ਦੀ ਤਿਆਰੀ ਕਰਦੇ ਹੋਏ ਵੇਖਿਆ ਤਾਂ ਮੈਂ ਉਸ ਨੂੰ ਦੱਸਿਆ ਕਿ ਮੈਂ ਵੀ ਪੜ੍ਹਾਈ ਕਰਨੀ ਆ, ਮੈਨੂੰ ਵੀ ਪੜ੍ਹ ਲਿਖ ਕੇ ਕੁਝ ਕਰਨਾ ਆ। ਤਾਂ ਉਹਨੇ ਆਪਣੇ ਨਾਲ ਹੀ ਮੇਰੀ ਪੜ੍ਹਾਈ ਸ਼ੁਰੂ ਕਰਵਾ ਦਿੱਤੀ ਤੇ ਆਖਿਰਕਾਰ ਸਾਡੀ ਮਿਹਨਤ ਰੰਗ ਲੈ ਕੇ ਆਈ। ਅਸੀਂ ਦੋਵੇਂ ਹੀ ਵੱਡੇ ਅਫਸਰ ਬਣ ਗਏ ਤੇ ਵੇਖੋ ਅੱਜ ਸਾਡੇ ਕੋਲ ਪੈਸਾ ਆ, ਬੰਗਲਾ ਆ, ਗੱਡੀ ਆ ਤੇ ਮੇਰੀ ਮਾਂ ਵੀ ਆ।
ਨਵਦੀਪ ਦੀਆਂ ਗੱਲਾਂ ਸੁਣ ਕੇ ਹਰਜੋਤ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਜਾਂਦੀ ਆ ਤੇ ਕਹਿੰਦੀ ਆ, ਪਰ ਤੈਨੂੰ ਮਾਂ ਕਿੱਥੇ ਮਿਲੀ? ਤਾਂ ਨਵਦੀਪ ਦੱਸਦੀ ਆ ਕਿ ਮੈਂ ਆਪਣੇ ਸਰਕਾਰੀ ਕੰਮ ਤੋਂ ਇੱਕ ਦਿਨ ਬਿਰਧ ਆਸ਼ਰਮ ਗਈ ਸੀ, ਉੱਥੇ ਹੀ ਮਾਂ ਮੈਨੂੰ ਮਿਲੀ ਸੀ ਤੇ ਮਾਂ ਨੇ ਮੈਨੂੰ ਸਭ ਕੁਝ ਦੱਸ ਦਿੱਤਾ। ਹਰਜੋਤ ਭੱਜਦੀ ਭੱਜਦੀ ਆਪਣੀ ਮਾਂ ਦੇ ਪੈਰਾਂ ਵਿੱਚ ਡਿੱਗ ਜਾਂਦੀ ਆ ਤੇ ਕਹਿੰਦੀ ਆ, ਮਾਂ ਜੀ, ਤੁਸੀਂ ਹੀ ਮੇਰਾ ਸਹਾਰਾ ਹੋ, ਆਪਣੇ ਘਰ ਚਲੋ। ਸਰਜੀਤ ਦਾ ਇੱਕ ਐਕਸੀਡੈਂਟ ਹੋ ਗਿਆ ਸੀ, ਉਸਦੇ ਦੋਵੇਂ ਪੈਰ ਕੱਟੇ ਗਏ ਹਨ। ਮੈਨੂੰ ਤੁਹਾਡੀ ਮਦਦ ਦੀ ਬੜੀ ਲੋੜ ਆ। ਤੁਹਾਡੀ ਇੱਕ ਪੋਤੀ ਵੀ ਆ, ਆਪਣੀ ਪੋਤੀ ਦੇ ਲਈ ਹੀ ਘਰ ਚਲੋ ਤੇ ਮੇਰੀ ਮਦਦ ਕਰ ਦਿਓ। ਅੱਜ ਮੇਰੀ ਹਾਲਤ ਇਹੋ ਜਿਹੀ ਹੋ ਗਈ ਹੈ ਕਿ ਮੈਨੂੰ ਦੂਸਰਿਆਂ ਦੇ ਘਰਾਂ ਵਿੱਚ ਜਾ ਕੇ ਖਾਣਾ ਬਣਾਉਣ ਦਾ ਕੰਮ ਕਰਨਾ ਪੈ ਰਿਹਾ ਆ। ਮਾਂ ਜੀ, ਮੇਰੀ ਮਦਦ ਕਰੋ। ਗੁਰਦੀਪ ਜੀ ਨੂੰਹ ਨੂੰ ਕਹਿੰਦੀ ਆ ਕਿ ਤੂੰ ਮੇਰੇ ਨਾਲ ਤੇ ਮੇਰੀ ਧੀ ਦੇ ਨਾਲ ਬੁਰਾ ਕਰਨ ਵਿੱਚ ਕੋਈ ਕਸਰ ਨਹੀਂ ਛੱਡੀ ਤੇ ਅੱਜ ਜਦੋਂ ਤੇਰੇ ਨਾਲ ਬੁਰਾ ਹੋਇਆ ਤਾਂ ਸਾਡੇ ਤੋਂ ਚੰਗਾ ਕਰਨ ਦੀ ਉਮੀਦ ਕਰ ਰਹੀ ਆ। ਮੇਰੇ ਤੋਂ ਇਹ ਨਹੀਂ ਹੋਵੇਗਾ। ਤੂੰ ਤਾਂ ਮੇਰੀ ਪਿੱਠ ਪਿੱਛੇ ਮੇਰੀ ਧੀ ਦਾ ਇੱਕ ਡਰਾਈਵਰ ਦੇ ਨਾਲ ਵਿਆਹ ਕਰ ਦਿੱਤਾ ਤੇ ਦੁਬਾਰਾ ਉਸ ਦੀ ਕੋਈ ਕਦੀ ਕੋਈ ਖਬਰਸਾਰ ਵੀ ਨਹੀਂ ਲਈ। ਇਹ ਤਾਂ ਮੇਰੀ ਧੀ ਦੀ ਕਿਸਮਤ ਚੰਗੀ ਨਿਕਲੀ ਕਿ ਅੱਜ ਉਹ ਰਾਜ ਕਰ ਰਹੀ ਆ, ਤੇ ਸੱਚ ਵਿੱਚ ਜੇ ਮੇਰੀ ਧੀ ਦੀ ਕਿਸਮਤ ਇੰਨੀ ਚੰਗੀ ਨਾ ਹੁੰਦੀ ਤਾਂ ਪਤਾ ਨਹੀਂ ਮੇਰੀ ਧੀ ਦਾ ਕੀ ਹਾਲ ਹੁੰਦਾ। ਮੈਂ ਤੇਰੀ ਕੋਈ ਮਦਦ ਨਹੀਂ ਕਰ ਸਕਦੀ, ਤੈਨੂੰ ਆਪਣੇ ਕੀਤੇ ਦਾ ਹੀ ਫਲ ਮਿਲ ਰਿਹਾ ਆ। ਜਾ ਹੁਣ ਇੱਥੋਂ ਹਟ ਜਾ ਮੇਰੀਆਂ ਨਜ਼ਰਾਂ ਦੇ ਸਾਹਮਣਿਓਂ। ਨਵਦੀਪ ਦੇ ਠਾਠ ਬਾਠ ਦੇਖ ਕੇ ਹਰਜੋਤ ਸੜ ਭੁੱਜ ਰਹੀ ਸੀ। ਉਹਨੂੰ ਆਪਣੀ ਕਿਸਮਤ ਤੇ ਹਾਲਾਤਾਂ ਤੇ ਬੜਾ ਗੁੱਸਾ ਆ ਰਿਹਾ ਸੀ, ਪਰ ਕੀ ਕਰ ਸਕਦੇ ਹਨ? ਅੱਜ ਉਹਦੀ ਨਨਾਣ ਤੇ ਸੱਸ ਨੂੰ ਕੁਝ ਕਹਿਣ ਦੀ ਹਿੰਮਤ ਨਹੀਂ ਹੋ ਰਹੀ ਸੀ। ਆਪਣਾ ਨਿੱਕਾ ਜਿਹਾ ਮੂੰਹ ਲੈ ਕੇ ਹਰਜੋਤ ਘਰ ਵਾਪਸ ਆ ਜਾਂਦੀ ਆ, ਕਿਉਂਕਿ ਜੋ ਜਿੱਦਾਂ ਦਾ ਕਰਦਾ ਆ ਉਦਾਂ ਦਾ ਹੀ ਉਹਨੂੰ ਫਲ ਮਿਲਦਾ ਆ। ਉਹਨੇ ਆਪਣੀ ਸੱਸ ਤੇ ਨਨਾਣ ਨਾਲ ਜੋ ਵਿਵਹਾਰ ਕੀਤਾ ਸੀ, ਅੱਜ ਉਸ ਨੂੰ ਉਸੇ ਦੀ ਹੀ ਸਜ਼ਾ ਮਿਲ ਰਹੀ ਸੀ ਤੇ ਹੁਣ ਤਾਂ ਉਹ ਆਪਣੀ ਸੱਸ ਤੇ ਨਨਾਣ ਦੇ ਇਦਾਂ ਦੇ ਠਾਠ ਬਾਠ ਵੇਖ ਕੇ ਪੂਰੀ ਜ਼ਿੰਦਗੀ ਸੜਦੀ ਭੁੱਜਦੀ ਰਹੇਗੀ। ਸੋ ਦੋਸਤੋ, ਜੋ ਜਿੱਦਾਂ ਦਾ ਕਰਦਾ ਆ ਉਦਾਂ ਦਾ ਹੀ ਭੁਗਤਦਾ ਆ। ਇਹ ਕੁਦਰਤ ਦਾ ਨਿਯਮ ਆ। ਇਸ ਲਈ ਹਮੇਸ਼ਾ ਹਰ ਕਿਸੇ ਦੇ ਨਾਲ ਚੰਗਾ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਕੁਦਰਤ ਇੱਕ ਨਿਯਮ ਆ, ਜੋ ਦੂਸਰਿਆਂ ਨੂੰ ਦਿੰਦਾ ਆ ਬਾਅਦ ਵਿੱਚ ਉਹੀ ਸਾਨੂੰ ਮਿਲਦਾ ਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕ ਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।